ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਵੇਖ ਰਹੇ ਹੋ ਚੈਨਲ ਜੀ ਅਠਾਨਵੇਂ, ਮੈਂ ਨਿਰਮਲ ਸਿੰਘ ਪੰਡੋਰੀ ਚਰਚਾ ਮੁੱਦਿਆਂ ਤੇ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹਾਂ। ਤੁਸੀਂ ਜਾਣਦੇ ਹੋ ਕਿ ਹਰ ਵਾਰੀ ਪੰਜਾਬ ਦੇ ਨਾਲ ਜੁੜਿਆ ਕੋਈ, ਲੋਕਾਂ ਦੇ ਨਾਲ ਜੁੜਿਆ, ਸਿਆਸਤ ਨਾਲ ਜੁੜਿਆ, ਕਾਰੋਬਾਰ ਦੇ ਨਾਲ ਜੁੜਿਆ ਕੋਈ ਚਲੰਤ ਮੁੱਦਾ ਲੈ ਕੇ ਅਸੀਂ ਤੁਹਾਡੇ ਸਾਹਮਣੇ ਆਉਂਦੇ ਹਾਂ, ਜਿਹਦੇ ਤੇ ਚਰਚਾ ਕਰਦੇ ਹਾਂ। ਅੱਜ ਜਿਹੜਾ ਚਲੰਤ ਮਾਮਲਾ, ਉਹਦੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਤਸਵੀਰ ਦੇ ਵਿੱਚ ਤੁਸੀਂ ਵੇਖ ਰਹੇ ਹੋ ਸਰਦਾਰ ਸੁਖਵਿੰਦਰ ਸਿੰਘ ਕਾਇਲਾ, ਜਿਹੜੇ ration depot holder federation Punjab ਦੇ ਪ੍ਰਧਾਨ ਨੇ, ਤੇ ਇੱਧਰ ਮੇਰੇ ਨਾਲ ਸਰਦਾਰ ਬਿੰਦਰ ਸਿੰਘ ਉਗੋਕੇ, ਜਿਹੜੇ ਪੰਜਾਬ ਦੇ ਜੁਆਇੰਟ ਸੈਕਟਰੀ ਨੇ ਡਿਪੂ ਹੋਲਡਰਾਂ ਦੀ ਜਥੇਬੰਦੀ ਦੇ। ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ, ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਕਣਕ ਲਾਭਪਾਤਰੀਆਂ ਨੂੰ ਦਿੱਤੀ ਜਾਂਦੀ ਹੈ, ਉਹਨੂੰ ਕਨਵਰਟ ਕਰਕੇ ਉਹਨੂੰ ਯੋਜਨਾ ਨੂੰ ਘਰ ਘਰ ਆਟਾ ਦੇਣ ਦੀ ਸਕੀਮ ਜਿਹੜੀ ਸ਼ੁਰੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਆਟਾ ਪਿਸਾ ਕੇ ਪੰਜਾਬ ਸਰਕਾਰ ਲਾਭਪਾਤਰੀਆਂ ਨੂੰ ਘਰ ਘਰ ਵੰਡੇਗੀ। ਉਹ ਉਸ ਜਿਹੜੀ ਸਕੀਮ ਦਾ ਸਿੱਧੇ ਤੌਰ ਤੇ ਪੰਜਾਬ ਦੇ ਜਿਹੜੇ ਸਾਰੇ ਡਿਪੂ ਹੋਲਡਰ ਨੇ ਉਹਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਵਿਰੋਧ ਕਿਉਂ ਕੀਤਾ ਜਾ ਰਿਹਾ, ਇੱਕ ਇਸ ਮੁੱਦੇ ਤੇ ਵੀ ਅਸੀਂ ਚਰਚਾ ਕਰਾਂਗੇ। ਪੰਜਾਬ ਦੇ ਲੋਕ ਇਹ ਯੋਜਨਾ ਨੂੰ ਚਾਹੁੰਦੇ ਨੇ ਜਾਂ ਨਹੀਂ ਚਾਹੁੰਦੇ ਨੇ, ਇਹਦੇ ਤੇ ਚਰਚਾ ਕਰਾਂਗੇ। ਡਿਪੂ ਹੋਲਡਰਾਂ ਦੀ ਇਹ ਜਿਹੜੀ ਪੰਜਾਬ ਦੀ ਯੋਜਨਾ ਦੇ ਖਿਲਾਫ ਇੱਕ ਰਿਟ ਪਟੀਸ਼ਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਅਧੀਨ ਆ, ਉਹਦੇ ਤੇ ਵੀ ਚਰਚਾ ਕਰਾਂਗੇ। ਪ੍ਰਧਾਨ ਜੀ, ਮੈਂ ਤੁਹਾਡੇ ਤੋਂ ਗੱਲ ਸ਼ੁਰੂ ਕਰਨੀ ਚਾਹਾਂਗਾ। ਭਗਵੰਤ ਮਾਨ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਜਿਵੇਂ ਹੁਣ ਲਾਭਪਾਤਰੀਆਂ ਨੂੰ ਕਣਕ ਤੁਸੀਂ ਵੰਡਦੇ ਹੋ, ਸਰਕਾਰ ਕਣਕ ਦਿੰਦੀ ਆ, ਅੱਗੇ ਤੁਸੀਂ ਉਹਨੂੰ ਡਿਵਾਈਡ ਕਰਦੇ ਹੋ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਪਰ ਸਰਕਾਰ ਮੌਜੂਦਾ ਜਿਹੜੀ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਇਸ ਕਣਕ ਦੀ ਬਜਾਏ ਥੈਲਿਆਂ ਦੇ ਵਿੱਚ ਪੈਕ ਕਰਕੇ ਘਰ ਘਰ ਆਟਾ ਲਾਭਪਾਤਰੀਆਂ ਨੂੰ ਦਿੱਤਾ ਜਾਣਾ, ਤੇ ਤੁਹਾਡੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ। ਉਹ ਲੌਜਿਕ ਕੀ ਹੈ ਕਿ ਡਿਪੂ ਹੋਲਡਰ ਕਿਉਂ ਪੰਜਾਬ ਸਰਕਾਰ ਦੀ ਇਸ ਯੋਜਨਾ ਦਾ ਵਿਰੋਧ ਕਰ ਰਹੇ ਨੇ?
ਤੁਸੀਂ ਸਵਾਲ ਬਹੁਤ ਵਧੀਆ ਕਰਿਆ, ਕਿਉਂਕਿ ਜਿਹੜੀ ਕਣਕ ਵੰਡ ਰਹੇ ਹਾਂ ਅਸੀਂ ਅੱਜ, ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਅਧੀਨ ਵੰਡ ਰਹੇ ਹਾਂ। ਸੈਂਟਰ ਗੌਰਮੈਂਟ ਦੋ ਹਜ਼ਾਰ ਤੇਰ੍ਹਾਂ ਦੇ ਐਕਟ ਬਣਿਆ ਸੀਗਾ, ਉਹ ਕਣਕ ਵੰਡ ਰਿਹਾ। ਪੰਜਾਬ ਸਰਕਾਰ ਦਾ ਇੱਕ ਵੀ ਦਾਣਾ ਨਹੀਂ ਹੈਗਾ, ਸਾਰੀ ਕਣਕ ਸੈਂਟਰ ਗੌਰਮੈਂਟ ਦੀ ਹੈ। ਸਿਰਫ ਪੰਜਾਬ ਸਰਕਾਰ ਨੇ ਇਹ ਕਿਉਂ ਕੀਤਾ? ਦੋ ਹਜ਼ਾਰ ਚੌਵੀ ਦੇ ਵਿੱਚ ਵੋਟਾਂ ਆ ਰਹੀਆਂ ਨੇ, ਭਗਵੰਤ ਮਾਨ ਦੀ ਜਿਹੜੀ ਥੈਲੀ ਬਣਨੀ ਹੈ ਦਸ ਕਿਲੋ ਦੀ, ਉਹਦੇ ਉੱਪਰ ਫੋਟੋ ਲਾਉਣੀ ਹੈ। ਛੇ ਸੌ ਸੱਤਰ ਜਿਹੜਾ ਕਰੋੜ ਰੁਪਈਆ ਖਜ਼ਾਨੇ 'ਤੇ ਵਜਨ ਪੈਣਾ। ਜਾਂ ਇੱਕ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਣ ਜਾ ਰਿਹਾ ਪੰਜਾਬ ਦੇ ਗਰੀਬ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ, ਜਿਹੜਾ ਛੇ ਸੌ ਸੱਤਰ ਕਰੋੜ ਰੁਪਈਆ ਉਹਨੂੰ ਵੰਡਣ 'ਤੇ ਖਰਚਾ ਆਉਣਾ, ਉਹ ਜਿਹੜੇ ਨਰੇਗਾ ਵਾਲੇ ਸਾਡੇ ਗਰੀਬ ਪਿੰਡਾਂ ਦੇ, ਹਰ ਪਿੰਡ ਦੇ ਵਿੱਚ ਨਰੇਗਾ ਸਕੀਮ ਚੱਲ ਰਹੀ ਹੈ, ਉਹਦੇ ਵਿੱਚੋਂ ਕੱਢ ਕੇ ਨਰੇਗਾ ਸਕੀਮ ਬੰਦ ਕਰਕੇ, ਗਰੀਬ ਲੋਕਾਂ ਦੇ ਪੈਸੇ ਬੰਦ ਕਰਕੇ, ਸਾਨੂੰ ਪੰਜਾਬ ਦੇ ਵਿੱਚ ਖਤਮ ਕਰਕੇ ਆਪਦੇ ਚਹੇਤਿਆਂ ਨੂੰ ਨਵੇਂ ਡਿਪੂ ਦੇ ਕੇ ਮਾਰਕਫੈੱਡ ਦੇ ਰਾਹੀਂ ਉਹ ਵੰਡਣਾ ਚਾਹੁੰਦਾ ਹੈ।
ਹੂੰ। ਹੂੰ। ਹੂੰ।
ਕਿਉਂਕਿ ਜਿਹੜਾ ਛੇ ਸੌ ਸੱਤਰ ਕਰੋੜ ਰੁਪਈਆ ਉਹਨਾਂ ਦੇ ਡਿਪੂ ਵੀ ਬਣਾਉਣੇ ਨੇ, ਉਹਨਾਂ ਦੀ ਜਿਹੜੀ ਥੈਲੀ ਬਣਾਉਣੀ ਹੈ ਉਹਦੇ ਉੱਪਰ ਆਪਦੀ ਫੋਟੋ ਵੀ ਲਾਉਣੀ ਹੈ ਭਗਵੰਤ ਸਾਡੇ ਮੁੱਖ ਮੰਤਰੀ ਨੇ।
ਹੂੰ।
ਪੰਜਾਬ ਸਰਕਾਰ ਆਪਦੀ ਇੱਕ ਸਿਰਫ ਚੌਵੀ ਦੀਆਂ ਵੋਟਾਂ ਲਈ ਕੇਜਰੀਵਾਲ ਨੂੰ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਾਉਣ ਲਈ ਇੱਕ ਫੋਟੋ ਲਾ ਕੇ ਪੂਰੇ ਦੇਸ਼ ਦੇ ਵਿੱਚ ਲਿਜਾਣਾ ਚਾਹੁੰਦਾ ਹੈ, ਆਪਦੀ ਫੋਟੋ ਲਾ ਦੇਣੀ ਹੈ।
ਹੂੰ।
ਪੰਜਾਬ ਦਾ ਸਾਢੇ ਅਠਾਰਾਂ ਹਜ਼ਾਰ ਭੁੱਖਾ ਮਰ ਜੇ, ਚੱਕੀ ਵਾਲਾ ਪੰਜਾਹ ਹਜ਼ਾਰ ਭੁੱਖਾ ਮਰ ਜੇ, ਜਿਹੜਾ ਚਾਲੀ ਲੱਖ ਕਾਰਡ ਹੋਲਡਰ ਹੈ ਉਹਨੂੰ ਚਾਹੇ ਮੈਦਾ ਸੂਜੀ ਕੱਢ ਕੇ ਜਿਹੜਾ ਆਟਾ ਮਿਲਣਾ ਉਹਦੇ ਵਿੱਚੋਂ ਕੱਢੀ ਜਾਣੀ ਹੈ।
ਹੂੰ। ਹੂੰ।
ਜਿਹੜੀ ਗਲੀ ਸੜੀ ਕਣਕ ਪੰਜਾਬ ਦੇ ਵਿੱਚ ਪਈ ਹੈ ਉਹ ਇਹਨਾਂ ਨੇ ਆਟਾ ਪੀਸ ਦੇਣਾ। ਪਹਿਲੀ ਸਰਕਾਰ ਹੈ ਬਦਲਾਅ ਵਾਲੀ ਸਰਕਾਰ, ਇਹ ਬਦਲਾਅ ਹੈ ਪੰਜਾਬ ਦੇ ਵਿੱਚ, ਇਹ ਬਹੁਤ ਵੱਡਾ ਬਦਲਾਅ ਹੈ ਵੀ ਇੱਕ ਗਰੀਬ ਲੋਕਾਂ ਦੇ ਘਰਾਂ 'ਚ ਡਾਕਾ, ਡਿਪੂ ਹੋਲਡਰ ਵਿਹਲੇ, ਚੱਕੀਆਂ ਵਾਲੇ ਵਿਹਲੇ ਅਤੇ ਜਿਹੜਾ ਚਾਲੀ ਲੱਖ ਪਰਿਵਾਰ ਗਰੀਬ ਕਣਕ ਦਾਲ ਆਟਾ ਲੈ ਰਿਹਾ, ਰਾਸ਼ਨ ਕਾਰਡ ਬਣੇ ਹੋਏ ਨੇ, ਉਹਨਾਂ ਨਾਲ ਫਰਾਡ, ਇਹ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦਾ ਬਦਲਾਅ ਹੈ।
ਹੂੰ। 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 ਜਿਹੜੀ ਜਿਹੜੀ ਇੱਕ ਗੱਲ ਸਰਦਾਰ ਵਿੰਦਰ ਸਿੰਘ ਜੀ ਪ੍ਰਧਾਨ ਜੀ ਦੇ ਗੱਲ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਸਰਕਾਰ ਇਹ ਮਾਰਕਫੈੱਡ ਦੇ ਰਾਹੀਂ ਨਵੇਂ ਡਿਪੂ ਖੋਲ੍ਹਣੇ ਜਾ ਜਦੋਂ ਕਿ ਤੁਹਾਡਾ ਦੱਸਣਾ ਕਿ ਅਠਾਰਾਂ ਹਜ਼ਾਰ ਦੇ ਕਰੀਬ ਡਿਪੂ ਪਹਿਲਾਂ ਤੁਸੀਂ ਜਿਹੜੇ ਵਰਕ ਕਰਦੇ ਹੋ, ਉਹ ਇਹਨਾਂ ਤੋਂ ਬਿਨਾਂ ਜਾਂ ਉਹਦਾ ਤੁਹਾਡੇ ਨਾਲ ਹੀ ਕੋਈ ਸੰਪਰਕ ਕੀਤਾ ਜਾ ਰਿਹਾ ਜਾਂ ਉਹਨਾਂ ਤੋਂ ਬਿਨਾਂ, ਮਤਲਬ ਫਿਰ ਉਹ ਉਹਦਾ ਉਹਦਾ ਪ੍ਰੋਸੈਸ ਦਾ ਤੁਸੀਂ ਉਹਨੂੰ ਹਾਈ ਕੋਰਟ ਦੇ ਵਿੱਚ ਵੀ ਕਾਨੂੰਨੀ ਮਹਾਇਤ ਵੀ ਲੈ ਕੇ ਗਏ ਹੋ, ਉੱਥੇ ਵੀ ਉਹ ਪੁਆਇੰਟ ਰੱਖਿਆ ਹੋਏਗਾ ਹਾਈ ਕੋਰਟ ਦੇ ਵਿੱਚ ਨਵੇਂ ਡਿਪੂਆਂ ਦਾ, ਉਹ ਉਹਦੀ ਯੋਜਨਾ ਦੇ ਵਿੱਚ ਤੁਹਾਡਾ ਕੀ?
ਵੀ ਇਹਨਾਂ ਨੇ ਮਾਰਕਫੈਡ ਨੂੰ ਨਵੇਂ ਲਾਇਸੈਂਸ ਪੰਜ ਸੌ ਦੇਣਾ ਗਾ, ਹਾਲ ਦੀ ਘੜੀ ਟਰਾਇਲ ਤੌਰ 'ਤੇ ਪੰਜ ਸੌ ਲਾਇਸੈਂਸ ਦੇ ਰਹੇ ਨੇ।
ਹੂੰ।
ਵੀ ਮਾਰਕਫੈਡ ਦੀਆਂ ਦੁਕਾਨਾਂ ਪਿੰਡਾਂ ਦੇ ਵਿੱਚ ਬਣਾਉਣਗੇ ਅਤੇ ਮਾਰਕਫੈਡ ਦਾ ਹੋਰ ਸਮਾਨ ਜਾਂ ਆਟਾ ਲੋਕਾਂ ਤੱਕ ਇਹ ਕਹਿੰਦੇ ਪਹੁੰਚ ਤੱਕ ਕਰਾਂਗੇ।
ਹੂੰ।
ਇਹਨਾਂ ਲੋਕਾਂ ਨਾਲ ਕੋਈ ਮਤਲਬ ਨਹੀਂ। ਇਹਨਾਂ ਦਾ ਕੀ ਹੈ, ਇਹਨਾਂ ਨੇ ਜਿਵੇਂ ਪ- ਪੰਜਾਬ ਦੇ ਵਿੱਚ ਪਹਿਲਾਂ ਮੁਹੱਲਾ ਕਲੀਨਿਕ ਬਣੇ ਨੇਗੇ, ਉਹ ਪੁਰਾਣੇ ਆਪਣੇ ਸੁਵਿਧਾ ਕੇਂਦਰ ਬਣੇ ਸੀ, ਉਹਨੂੰ ਰੰਗ ਰੋਗਨ ਕਰਕੇ ਉਹਦੇ ਉੱਪਰ ਮੁੱਖ ਮੰਤਰੀ ਦੀ ਫੋਟੋ ਲਾ ਕੇ ਆਮ ਆਦਮੀ ਮੁਹੱਲਾ ਕਲੀਨਿਕ ਬਣਾਤਾ।
ਹੂੰ। ਹੂੰ। ਹੂੰ।
ਉਹਦੀ ਤਰਜ਼ 'ਤੇ ਹੀ ਇਹ ਆਮ ਆਦਮੀ ਸਮਾਰਟ ਰਾਸ਼ਨ ਡਿਪੂ ਬਣਾਉਣ ਜਾ ਰਹੇ ਨੇ।
ਅੱਛਾ।
ਉੱਥੇ ਇਹਨਾਂ ਨੇ ਆਪਦੇ ਚਹੇਤਿਆਂ ਨੂੰ ਮਾਰਕਫੈਡ ਦੇ ਵਿੱਚ ਹੋ ਸਕਦਾ ਉਸ ਫਿੱਟ ਵੀ ਕਰ ਦੇਣ ਬੰਦੇ ਇਹ, ਵੀ ਮੁਹੱਲਾ ਕਲੀਨਿਕਾਂ ਦੇ ਪ੍ਰਾਈਵੇਟ ਤੌਰ 'ਤੇ ਰੱਖੇ ਨੇਗੇ।
ਹੂੰ। ਹੂੰ।
ਜਿਵੇਂ ਸਾਨੂੰ ਸੰਤਾਲੀ ਅਠਤਾਲੀ ਰੁਪਏ ਕਮਿਸ਼ਨ ਮਿਲਦਾ, ਮੁਹੱਲਾ ਕਲੀਨਿਕਾਂ ਨੂੰ ਪੰਜਾਹ ਰੁਪਏ ਉਹ ਮਿਲਦਾ। ਇਹ ਉਹ ਸਿਸਟਮ ਨਾਲ ਹੀ ਇਹਨੂੰ ਦੁਬਾਰਾ ਚੋਰ ਮੁਰਗੋਂ ਲੈ ਕੇ ਆ ਰਹੇ ਨੇ ਮਾਰਕਫੈਡ ਦੇ ਨਾਂ 'ਤੇ।
ਹੂੰ। ਹੂੰ।
ਇਹਨਾਂ ਨੇ ਕਿਹਾ ਸੀ ਵੀ ਮਾਰਕਫੈਡ ਇੱਕ ਸਰਕਾਰੀ ਅਦਾਰਾ ਵੀ ਇਹ ਚੈਲੰਜ ਨਹੀਂ ਕਰ ਸਕਦੇ, ਪਰ ਅਸੀਂ ਹਾਈ ਕੋਰਟ ਦੇ ਵਿੱਚ ਚੈਲੰਜ ਕਰਿਆ। ਹਾਈ ਕੋਰਟ ਦੇ ਵਿੱਚ ਸਾਡੇ ਵਕੀਲ ਸਾਹਿਬ ਨੇ ਪਹਿਲਾਂ ਤਾਂ ਇਹੀ ਕਿਹਾ ਵੀ ਇਹਦੇ ਛੇ ਸੌ ਸੱਤਰ ਕਰੋੜ ਬਜਟ ਆਉਣਾ, ਇਹ ਬਜਟ ਤੁਸੀਂ ਕਿੱਥੋਂ ਲਓਗੇ? ਤਾਂ ਪ੍ਰਧਾਨ ਜੀ ਨੇ ਵੀ ਦੱਸਿਆ, ਤਾਂ ਇਹਨਾਂ ਦੇ ਵਕੀਲਾਂ ਦਾ ਜਵਾਬ ਸੀ ਵੀ ਅਸੀਂ ਛੇ ਸੌ ਸੱਤਰ ਕਰੋੜ ਨਰੇਗਾ ਦੇ ਵਿੱਚੋਂ ਪੈਸੇ ਵਰਤਾਂਗੇ, ਜਦੋਂ ਕਿ ਬਿਲਕੁਲ ਗਲਤ ਹੈ।
ਹੂੰ। ਹੂੰ।
ਇਸ ਕਰਕੇ ਪੰਜਾਬ ਦੇ ਵਿੱਚ ਜੇ ਕੋਈ ਸਰਕਾਰ, ਪੰਜਾਬ ਸਰਕਾਰ ਆਪਦੀ ਵੱਖਰੀ ਪਾਲਿਸੀ ਵੀ ਲਿਆਉਣਾ ਚਾਹੁੰਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਲੈ ਕੇ ਆਵੇ, ਪਰ ਇਸ ਨਾਲ ਕਿਉਂ ਛੇੜਛਾੜ ਕਰ ਰਹੀ ਹੈ?
ਹੂੰ। ਹੂੰ। ਇਹ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਕਿ ਅ, ਜਿਹੜਾ ਉਹ ਜਿਵੇਂ ਕਹਿੰਦੇ ਨੇ ਕਿ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਕਣਕ ਜਿਹੜੀ ਕੇਂਦਰ ਸਰਕਾਰ ਦੀ ਆ, ਸਕੀਮ ਕੇਂਦਰ ਸਰਕਾਰ ਦੀ ਆ, ਪੰਜਾਬ ਸਰਕਾਰ ਨੇ ਉਹ ਨਿਯਮਾਂ ਦੇ ਤਹਿਤ ਲਾਭਪਾਤਰੀਆਂ ਤੱਕ ਪੁੱਜਦੀ ਕਰਨੀ ਆ। ਏਜੰਸੀ ਇਹਨਾਂ ਦੀ ਪਨਗਰੇ ਪਨਗਰੇਨ ਦੇ ਰਾਹੀਂ ਮੇਰਾ ਖਿਆਲ ਤੁਹਾਡੇ ਨਾਲ ਹੀ ਤੁਹਾਡੇ ਤੱਕ ਪੁੱਜਦੀ ਆ। ਇਹ ਇਹ ਪੁਆਇੰਟ ਨੂੰ ਵੀ ਤੁਸੀਂ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਹੋਵੇਗਾ।
ਅਸੀਂ ਦੇਖੋ, ਗੱਲ ਇਹ ਹੈ, ਜਿਹੜਾ ਅਸੀਂ ਜਿਹੜਾ ਆਪਦੇ ਰੁਜ਼ਗਾਰ ਬਚਾਉਣ ਦੇ ਖਾਤਰ ਅਸੀਂ ਪਹਿਲਾਂ ਤਾਂ ਆਪਦਾ ਪੱਖ ਰੱਖਿਆ ਵੀ ਸਾਡੇ ਜਿਹੜੇ ਸਾਢੇ ਅਠਾਰਾਂ ਹਜ਼ਾਰ ਡਿਪੂ ਹੋਲਡਰ ਨੇ, ਉਹ ਤੁਸੀਂ ਕਿੱਥੇ ਭੇਜੋਗੇ ਸਾਨੂੰ, ਅਸੀਂ ਬੇਰੁਜ਼ਗਾਰ ਹੋ ਜਾਂਗੇ। ਫਿਰ ਸਾਡੇ ਵਕੀਲ ਸਾਹਿਬ ਨੇ ਇੱਕ ਪੁਆਇੰਟ ਇਹ ਪਾਇਆ ਵੀ ਸਰਕਾਰ ਨੂੰ ਪੁੱਛਿਆ ਵੀ ਜਿਹੜੀ ਸੈਂਟਰ ਦੀ ਨੈਸ਼ਨਲ ਫੂਡ ਸਿਕਿਉਰਿਟੀ ਕਣਕ ਵੰਡੀ ਜਾਂਦੀ ਹੈ, ਤੁਸੀਂ ਆਪਦਾ ਪੰਜਾਬ ਸਰਕਾਰ ਨੇ ਆਟਾ ਵੰਡਣਾ ਹੈ, ਆਟਾ ਵੰਡੋ, ਦਾਲਾਂ ਵੰਡੋ, ਪੰਜਾਬ ਸਰਕਾਰ ਆਪਦੀ ਦੇਵੇ। ਜਦੋਂ ਕਿ ਪੂਰੇ ਦੇਸ਼ ਦੇ ਵਿੱਚ ਨੈਸ਼ਨਲ ਫੂ ਫੂਡ ਸਿਕਿਉਰਿਟੀ ਐਕਟ ਵੰਡੀ ਜਾਂਦੀ ਹੈ ਕਣਕ, ਤੁਸੀਂ ਉਹਨੂੰ ਛੇੜਛਾੜ ਹੀ ਨਹੀਂ ਕਰ ਸਕਦੇ। ਦੂਜੀ ਗੱਲ, ਨਰੇਗਾ 'ਚੋਂ ਪੈਸੇ ਨਹੀਂ ਵਰਤ ਸਕਦੇ। ਤੀਜੇ ਨੰਬਰ 'ਤੇ ਜਿਹੜੇ ਸਰਪੰਚਾਂ ਨੇ, ਸਰਪੰਚ ਵੀ ਸਾਡੇ ਨਾਲ ਪਹੁੰਚੇ ਨੇ ਹਾਈ ਕੋਰਟ ਦੇ ਵਿੱਚ, ਸਰਪੰਚਾਂ ਨੇ ਇਹ ਕਿਹਾ ਵੀ ਸਾਡੇ ਨਾਲ ਧੱਕੇ ਨਾਲ ਲੈ ਰਹੇ ਹੋ ਤੁਸੀਂ ਜਗ੍ਹਾ, ਜਿਹੜੀ ਸਾਡੇ ਨਾਲ ਜਗ੍ਹਾ ਧੱਕੇ ਨਾਲ ਰਹੇ, ਸਾਨੂੰ ਕਿਰਾਇਆ ਕੌਣ ਦੇਊਗਾ?
ਜਿਹੜੇ ਨਵੇਂ ਡਿਪੂ ਖੋਲ੍ਹਣੇ ਆ,
ਨਵੇਂ ਡੇ ਡਿਪੂ ਖੋਲ੍ਹਣੇ ਨੇ, ਉਹ ਪੰਜਾਬ ਸਰਕਾਰ ਸਰਪੰਚਾਂ ਤੋਂ ਧੱਕੇ ਨਾਲ ਜਗ੍ਹਾ ਲੈ ਰਹੀ ਹੈ ਵੀ ਸਾਨੂੰ ਬਣਾ ਕੇ ਦਿਓ ਜੀ, ਤੁਸੀਂ ਆਪਦੇ ਕੋਲੋਂ ਖਰਚ ਕਰੋ ਜੀ। ਪੰਚਾਇਤਾਂ ਕੋਲੇ ਪੈਸੇ ਕਿੱਥੋਂ ਆ ਗਏ? ਪੰਜਾਬ ਸਰਕਾਰ ਬਹੁਤ ਵੱਡਾ ਧੱਕਾ ਕਰ ਰਹੀ ਹੈ, ਇਕੱਲਾ ਸਾਡੇ ਨਾਲ ਨਹੀਂ ਕਰ ਰਹੀ, ਸਰਪੰਚਾਂ ਨਾਲ ਵੀ ਕਰ ਰਹੀ ਹੈ। ਹਰ ਪਿੰਡ ਦੇ ਵਿੱਚ ਜਿਹੜਾ ਸਮਾਰਟ ਡਿਪੂ ਬਣਾਉਣਾ ਮਾਰਕਫੈਡ ਰਾਹੀਂ, ਉਹ ਸਰਪੰਚਾਂ ਨੂੰ ਕਹਿ ਰਹੀ ਹੈ। ਸਰਪੰਚ ਉੱਥੇ ਪਹੁੰਚ ਗਏ ਹਾਈ ਕੋਰਟ ਸਾਡੇ ਨਾਲ ਵੀ ਅਸੀਂ ਜਗ੍ਹਾ ਕਿੱਥੋਂ ਦੇਈਏ ਜਾਂ ਸਾਨੂੰ ਕਿਰਾਇਆ ਦਿਓ, ਕਿਰਾਇਆ ਕਿੱਥੋਂ ਦੇਣਾ ਹੈ? ਇੱਕ ਤੁਸੀਂ ਹੋਰ ਇੱਕ ਵੱਡੀ ਗੱਲ, ਮੈਂ ਇੱਕ ਮੇਰੇ ਗੱਲ ਆ ਗਈ ਤੁਹਾਡੇ ਕਹੇ ਤੋਂ, ਕੱਲਾ ਛੇ ਸੌ ਸੱਤਰ ਕਰੋੜ ਰੁਪਏ ਦਾ ਮੈਂ ਤੁਹਾਨੂੰ ਦੱਸਤਾ ਵੀ ਨਰੇਗਾ ਚੋਂ ਕੱਢ ਲਿਆ, ਜਿਹੜਾ ਘੱਟੋ ਘੱਟ ਬਾਰਾਂ ਤੇਰਾਂ ਸੌ ਕਰੋੜ ਰੁਪਈਆ ਇੱਕ ਖਰਚ ਕਰਨਾ ਹੈ। ਵੱਡੇ ਵੱਡੇ ਬੋਰਡ ਲਾਉਣੇ ਨੇ ਹਰ ਮੋੜ 'ਤੇ, ਹਰ ਗਲੀ ਦੇ ਵਿੱਚ, ਹਰ ਖੰਭੇ 'ਤੇ ਉਹਦੇ ਬੋਰਡ ਲੱਗਣ ਲੱਗ ਜਾਣੇ ਨੇ, ਘਰ ਘਰ ਆਟਾ। ਫਿਰ ਉਹਨਾਂ ਦੀ ਫੋਟੋਆਂ ਖਿੱਚ ਕੇ ਵੀਡੀਓ ਬਣਾ ਕੇ ਪੂਰੇ ਦੇਸ਼ 'ਚ ਉਹ ਲੈ ਕੇ ਜਾਣੀਆਂ ਨੇ, ਕਿਉਂਕਿ ਵੀ ਅਸੀਂ ਪੰਜਾਬ ਦੇ ਵਿੱਚ ਘਰ ਘਰ ਆਟਾ ਪਹੁੰਚਾ ਰਹੇ ਹਾਂ। ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੂੰ ਗਰੀਬਾਂ ਤੱਕ ਦਾ ਕੋਈ ਮਤਲਬ ਨਹੀਂ, ਪੰਜਾਬ ਦੇ ਖਜ਼ਾਨੇ ਤੱਕ ਕੋਈ ਮਤਲਬ ਨਹੀਂ। ਇਹਨਾਂ ਨੇ ਸਿਰਫ ਆਪਦੀ ਫੋਟੋ ਲਾਉਣੀ ਹੈ, ਦਿੱਲੀ ਦੇ ਵਿੱਚ ਆਪਦੀ ਸਰਕਾਰ ਬਣਾਉਣੀ ਹੈ ਸੈਂਟਰ ਦੇ ਵਿੱਚ, ਇੱਥੇ ਕੀ ਮਤਲਬ, ਹੋਰ ਕੋਈ ਮਤਲਬ ਨਹੀਂ ਇਹਨਾਂ ਨੂੰ।
ਹੁਣ ਤੱਕ ਦੀ ਜਿਹੜੀ ਚਰਚਾ ਇਹਦੇ ਵਿੱਚੋਂ ਦੋ ਤਿੰਨ ਪੁਆਇੰਟ ਜਿਹੜੇ ਮੈਂ ਦੋਸਤੋ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗਾ ਕਿ ਇੱਕ ਤਾਂ ਇਹ ਹੈ ਕਿ ਪੰਜਾਬ ਸਰਕਾਰ ਜਿਹੜਾ ਘਰ ਘਰ ਆਟਾ ਦੇਣ ਜਾ ਰਹੀ ਆ, ਉਹ ਆਟੇ ਦੇ ਥੈਲਿਆਂ 'ਤੇ ਮੁੱਖ ਮੰਤਰੀ ਦੀ ਫੋਟੋ ਲੱਗੇਗੀ, ਅਤੇ ਜਿਹੜੇ ਮਾਰਕਫੈੱਡ ਦੇ ਨਹੀਂ ਪੰਜਾਬ ਦੇ ਪਿੰਡਾਂ ਦੇ ਵਿੱਚ ration depot, smart ration depot ਖੋਲ੍ਹਣਗੇ, ਉਹਨਾਂ ਦਾ ਨਾਮ ਜਿਹੜਾ ਹੈਗਾ ਆਮ ਆਦਮੀ ਸਮਾਰਟ ਰਾਸ਼ਨ ਡਿਪੂ ਹੋਏਗਾ, ਉਹਨਾਂ 'ਤੇ ਮੁੱਖ ਮੰਤਰੀ ਦੀ ਫੋਟੋ ਲੱਗੇਗੀ। ਅਤੇ ਇੱਕ ਜਿਹੜੀ ਹੈਰਾਨੀਜਨਕ ਤੱਥ ਜਿਹੜਾ ਸਾਹਮਣੇ ਆਇਆ ਉਹ ਇਹ ਵੀ ਹੈ ਕਿ ਇਹਦੇ 'ਤੇ ਜਿਹੜਾ ਬਜਟ ਖਰਚ ਕੀਤਾ ਜਾਣਾ ਉਹ ਨਰੇਗਾ ਦੇ ਵਿੱਚੋਂ ਲੈਣਾ ਇਹਨਾਂ ਨੇ ਬਜਟ, ਜਿਹੜਾ ਕੇਂਦਰ ਸਰਕਾਰ ਮਗ ਨਰੇਗਾ ਸਕੀਮ ਜਿਹੜੀ ਹੈਗੀ ਰੁਜ਼ਗਾਰ ਆਮ ਲੋਕਾਂ ਨੂੰ ਦਿੰਦੀ ਆ ਸੌ ਦਿਨ ਦਾ, ਉਹਦੇ ਵਿੱਚੋਂ ਇਹਨਾਂ ਨੇ ਇਹ ਬਜਟ ਲੈਣਾ ਹੈਗਾ। ਇਹ ਮੇਰਾ ਖਿਆਲ ਆ ਇਸ ਇਹ ਗੱਲ ਪਹਿਲੀ ਵਾਰੀ ਸਾਹਮਣੇ ਆਈ ਆ ਔਰ ਇਹ ਮੇਰਾ ਖਿਆਲ ਹਾਈ ਕੋਰਟ ਦੇ ਵਿੱਚ ਇਹ ਗੱਲ ਸੁਣਵਾਈ ਦੇ ਦੌਰਾਨ ਸਾਹਮਣੇ ਆਈ ਹੈ ਕਿ ਇਹ ਇਹ ਸਰਕਾਰ ਦੇ ਵਕੀਲ ਨੇ ਕਿਹਾ, ਸਰਕਾਰ ਨੇ ਇਹ ਗੱਲ ਦਾ ਜ਼ਿਕਰ ਕੀਤਾ ਉੱਥੇ ਕਿ ਅਸੀਂ ਬਜਟ ਨਰੇਗਾ ਦੇ ਵਿੱਚੋਂ ਲੈਣਾ।
ਹਾਂਜੀ, ਹਾਈ ਕੋਰਟ ਦੇ ਵਿੱਚ ਇਹ ਸਰਕਾਰ ਦੇ ਵਕੀਲ ਨੇ ਜ਼ਿਕਰ ਕਰਿਆ ਗਾ ਵੀ ਜਿਹੜਾ ਬਜਟ ਆ ਅਸੀਂ ਨਰੇਗਾ ਦੇ ਵਿੱਚੋਂ ਲੈਣਾ ਗਾ। ਤਾਂ ਮਾਨਯੋਗ ਚੀਫ ਜਸਟਿਸ ਜਿਹੜਾ ਡਬਲ ਬੈਂਚ 'ਤੇ ਸਾਡੀ ਸੁਣਵਾਈ ਚੱਲ ਰਹੀ ਹੈ, ਤਾਂ ਉਹਨਾਂ ਨੇ ਇਹ ਸਰਕਾਰ ਤੋਂ ਜਵਾਬ ਮੰਗਿਆ ਹੈਗਾ। ਜਿਹੜੀ ਸਾਡੀ ਅਗਲੀ ਪੇਸ਼ੀ ਆ ਅੱਠ ਦੋ ਦੋ ਹਜ਼ਾਰ ਚੌਵੀ ਲੱਗੀ ਆ, ਇਹ ਮੰਗਿਆ ਗਿਆ ਵੀ ਤੁਸੀਂ ਨਰੇਗਾ ਦੇ ਵਿੱਚੋਂ ਬਜਟ ਕਿਵੇਂ ਖਰਚ ਸਕਦੇ ਹੋ। ਠੀਕ ਹੈ, ਸਰਕਾਰ ਨੇ ਚਲੋ ਜਵਾਬ ਲਈ ਸਮਾਂ ਮੰਗਿਆ ਸੀ, ਉਹ ਦੇਖਦੇ ਆਉਣ ਵਾਲੀ ਪੇਸ਼ੀ 'ਤੇ ਸਰਕਾਰ ਉਹਦਾ ਕੀ ਜਵਾਬ ਦਿੰਦੀ ਹੈ। ਅਤੇ ਪਰ ਆਪਾਂ ਦੇਖਦੇ ਹਾਂ ਵੀ ਇਹ ਕਿਵੇਂ, ਆਪਾਂ ਨੂੰ ਵੀ ਇੰਨੀ ਕੁ ਤਾਂ ਆਪਾਂ ਰੱਖਦੇ ਹਾਂ ਨੌਲੇਜ ਵੀ ਨਰੇਗਾ ਦੇ ਵਿੱਚੋਂ ਇਹ ਪੈਸਾ ਕਿਵੇਂ ਵਰਤਿਆ ਜਾ ਸਕਦਾ। ਪਰ
ਇੱਕ ਹੋਰ ਜਿਹੜੀ ਗੱਲ ਆਮ ਲੋਕਾਂ ਨੂੰ ਜਾਣਕਾਰੀ ਨਹੀਂ ਹੈ, ਜਦੋਂ ਤੁਸੀਂ ਸੰਘਰਸ਼ ਕਰਦੇ ਹੋ, ਧਰਨੇ ਦਿੰਦੇ ਹੋ, ਘਰ ਘਰ ਆਟਾ ਦੇਣ ਦੀ ਯੋਜਨਾ ਦਾ ਵਿਰੋਧ ਕਰਦੇ ਹੋ, ਮੁੱਢਲੇ ਤੌਰ 'ਤੇ ਜਦੋਂ ਇਹ ਆਮ ਲੋਕਾਂ ਨੂੰ ਲੱਗਦਾ ਕਿ ਘਰ ਬੈਠਿਆਂ ਨੂੰ ਆਟਾ ਮਿਲ ਜਾਣਾ, ਬਾਹਰੋਂ ਬੜਾ ਇਹ ਚੰਗੀ ਜਿਹੀ ਗੱਲ ਲੱਗਦੀ ਹੈ। ਮੇਰਾ ਸਿੱਧਾ ਸਵਾਲ ਹੈ ਕਿ ਫਿਰ ਰਾਸ਼ਨ ਡਿਪੂ ਜਿਹੜੇ ਹੋਲਡਰ ਨੇ ਉਹ ਇਹਦਾ ਵਿਰੋਧ ਕਾਹਤੋਂ ਕਰਦੇ ਨੇ?
ਰਾਸ਼ਨ ਡਿਪੂ ਹੋਲਡਰ ਵਿਰੋਧ ਕਾਹਤੋਂ ਕਰਦੇ ਨੇ? ਕਿਉਂਕਿ ਜਦੋਂ ਇਹ ਨਵੇਂ ਡਿਪੂ ਮਾਰਕਫੈੱਡ ਰਾਹੀਂ ਖੋਲ੍ਹੇ ਜਾਣਗੇ ਅਤੇ ਉੱਥੇ ਇੱਕ ਆਪਸ਼ਨ ਦੇਤੀ ਇਹਨਾਂ ਨੇ ਵੀ ਜਿਹਨੇ ਕਣਕ ਲੈਣੀ ਹੈ ਕਣਕ ਲੈ ਲਓ, ਜਿਹਨੇ ਰਾਸ਼ਨ ਲੈਣਾ ਰਾਸ਼ਨ ਲੈ ਲਓ।
ਹੂੰ ਹੂੰ ਹੂੰ
ਪਰ ਆਪਾਂ ਨੂੰ ਪਤਾ ਗਾ ਵੀ ਇਹ
ਮਤਲਬ ਇਹ ਆਪਸ਼ਨ ਹੈ ਇਸੇ ਯੋਜਨਾ ਦਾ ਹਿੱਸਾ ਕਿ ਜੇ ਲਾਭਪਾਤਰੀ ਕਣਕ ਲੈਣਾ ਚਾਹੇਗਾ ਜਾਂ ਆਟਾ ਲੈਣਾ ਚਾਹੇਗਾ, ਉਹ ਪਹਿਲਾਂ ਡਿਪੂ ਹੋਲਡਰ ਨੂੰ ਆਪਸ਼ਨ ਦੇਣਗੇ ਕਿ ਮੈਂ ਆਟਾ ਲੈਣਾ ਜਾਂ ਮੈਂ ਕਣਕ ਲੈਣੀ।
ਨਹੀਂ ਜੀ, ਯੋਜਨਾ ਦਾ ਹਿੱਸਾ ਨਹੀਂ ਜੀ, ਬਹੁਤ ਗੁੰਝਲਦਾਰ ਹੈ ਜੀ ਸਿਸਟਮ ਇਹ।
ਅੱਛਾ।
ਉਹ ਇਹਨਾਂ ਨੇ ਲਿਖਿਆ ਵੀ ਜਿਹੜਾ ਖਪਤਕਾਰ ਹੈ ਉਹ ਦੱਸੂਗਾ ਵੀ ਮੈਂ ਕਣਕ ਲੈਣੀ ਕਿ ਆਟਾ ਲੈਣਾ।
ਹੂੰ
ਦੇਖੋ, ਜਿਹੜੇ ਪਿੰਡਾਂ ਦੇ ਨੂੰ ਗਰੀਬ ਖਪਤਕਾਰ ਨੇ ਉਹ ਕਿੰਨੇ ਕੁ ਪੜ੍ਹੇ ਲਿਖੇ ਨੇ, ਕਿਹਨੂੰ ਦੱਸਣਗੇ ਵੀ ਅਸੀਂ ਕਣਕ ਲੈਣੀ ਜਾਂ ਆਟਾ ਲੈਣਾ?
ਹੂੰ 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 ਬਿਲਕੁਲ।
ਉਹ ਤਾਂ ਜਿੱਥੋਂ ਕੁਛ ਮਿਲਦਾ ਚੁੱਪ ਕਰਕੇ ਲੈ ਲੈਂਦੇ ਨੇਗੇ।
ਹੂੰ
ਠੀਕ ਆ, ਇਹਦੇ ਵਿੱਚ ਸਾਡਾ ਜਿਹੜਾ ਰੁਜ਼ਗਾਰ, ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਆ, ਜਦੋਂ ਸਰਕਾਰ ਸਕੀਮ ਲੈ ਕੇ ਆਊਗੀ ਤਾਂ ਜਦੋਂ ਉਹਨਾਂ ਨੇ ਪੰਜਾਹ ਪਰਸੈਂਟ ਕਣਕ ਅਤੇ ਪੰਜਾਹ ਪਰਸੈਂਟ ਆਟਾ ਭੇਜਤਾ ਤਾਂ ਲੋਕਾਂ ਦੀ ਤਾਂ ਮਜਬੂਰੀ ਹੈ ਲੈਣੀ।
ਹੂੰ ਹੂੰ
ਸਾਡਾ ਤਾਂ ਪਹਿਲਾਂ ਪੰਜਾਹ ਪਰਸੈਂਟ ਦਾ ਕੋਟਾ ਸਾਡਾ ਪਹਿਲੀ ਵਾਰ 'ਚ ਹੀ ਖਤਮ ਹੋ ਗਿਆ।
ਹੂੰ
ਦੂਸਰੀ ਗੱਲ, ਹੁਣ ਸਰਕਾਰ ਜਿਵੇਂ ਪਿੰਡਾਂ ਦੇ ਵਿੱਚ ਤੁਸੀਂ ਆਮ ਦੇਖਦੇ ਹੋ ਡਿਪੋ 'ਤੇ ਲੰਬੀਆਂ ਲਾਈਨਾਂ ਲੱਗਦੀਆਂ ਨੇ, ਉਹਦੇ ਵਿੱਚ ਕਾਰਨ ਕੀ ਹੈ ਵੀ ਜਿਹੜੀ ਹੁਣ ਤੁਸੀਂ ਕਣਕ ਵੰਡ ਰਹੇ ਆ ਉਹਦੇ ਵਿੱਚ ਵੀ ਜਿਵੇਂ ਇਸ ਵੇਲੇ ਛੇ ਸੱਤ ਪਰਸੈਂਟ ਕੱਟ ਆਏਗਾ, ਅਗਲੀ ਵਾਰ ਕੱਟ ਹੋਰ ਵੱਧ ਹੋਣ ਦੀ ਸੰਭਾਵਨਾ।
ਹੂੰ ਹੂੰ ਹੂੰ
ਪਿਛਲੇ ਸਾਲ ਇਹ ਕੱਟ ਅਠਾਈ ਤੀਹ ਪਰਸੈਂਟ ਤੱਕ ਵੀ ਚਲਿਆ ਗਿਆ ਸੀਗਾ।
ਅੱਛਾ।
ਉਹਦੇ ਵਿੱਚ ਕਾਰਨ ਕੀ ਹੈ ਵੀ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਲੈ ਰਹਿ ਨਾ ਜਾਈਏ, ਲੰਬੀਆਂ ਲਾਈਨਾਂ ਲੱਗ ਜਾਂਦੀਆਂ।
ਹੂੰ।
ਜਿਵੇਂ ਕਿ ਇੱਕ ਡਿਪੂ 'ਤੇ ਹੁਣ ਦੋ ਸੌ ਕਾਰਡ ਦਾ ਰਾਸ਼ਨ ਆਏਗਾ।
ਮੈਂ ਮੈਂ ਇਹ ਗੱਲ ਨੂੰ ਕਲੀਅਰ ਕਰਨਾ ਚਾਹਾਂਗਾ, ਇਹਦੀ ਅਕਸਰ ਡਿਪੂ ਹੋਲਡਰਾਂ 'ਤੇ ਲੜਾਈ ਵੀ ਹੁੰਦੀ ਹੈ, ਤੁਹਾਡੇ ਡਿਪੂ ਹੋਲਡਰਾਂ 'ਤੇ ਹਮਲੇ ਵੀ ਹੋਏ ਨੇ ਕੱਟ ਨੂੰ ਲੈ ਕੇ ਮਾਮਲੇ 'ਤੇ, ਹੈ ਨਾ?
ਜੀ ਜੀ
ਮੈਂ ਇਹ ਕੱਟ ਦੀ ਵਿਆਖਿਆ ਕਰਨਾ ਚਾਹਾਂਗਾ ਵੀ ਇਹ ਜਿਹੜਾ ਘਟਾ ਕੇ ਜਿਹੜੀ ਕਟੌਤੀ ਕੀਤੀ ਜਾਂਦੀ ਹੈ, ਇਹ ਕਿਉਂ ਹੁੰਦੀ ਹੈ?
ਇਹਦਾ ਕਾਰਨ ਇਹ ਹੈ ਜੀ, ਜਿਹੜੀ ਸਾਰਾ ਅਨਾਜ ਆ ਉਹ ਸੈਂਟਰ ਗੌਰਮੈਂਟ ਤੋਂ ਆ ਰਿਹਾ ਜੀ।
ਹੂੰ
ਸੈਂਟਰ ਗੌਰਮੈਂਟ ਦੇ ਪੋਰਟਲ 'ਤੇ ਤੇਤੀ ਲੱਖ ਕਾਰਡ ਚੱਲ ਰਿਹਾ ਜੀ ਇਸ ਵੇਲੇ, ਪਰੰਤੂ ਪੰਜਾਬ ਸਰਕਾਰ ਚਾਲੀ ਲੱਖ ਕਾਰਡ ਬਣਾਈ ਬੈਠੀ ਹੈ ਥੱਲੇ।
ਜੀ। ਅੱਛਾ।
ਸੱਤ ਲੱਖ ਕਾਰਡ ਦੀ ਕਣਕ ਜਦੋਂ ਸੈਂਟਰ ਤੋਂ ਘੱਟ ਰਿਲੀਜ਼ ਹੁੰਦੀ ਹੈ ਜੀ, ਉਹ ਜਾਂ ਤਾਂ ਸੱਤ ਲੱਖ ਕਾਰਡ ਦੀ ਕਣਕ ਆਪਦੇ ਪੱਲਿਓਂ ਪਾਵੇ ਪੰਜਾਬ ਸਰਕਾਰ, ਨਹੀਂ ਫਿਰ ਸੱਤ ਲੱਖ ਕਾਰਡ ਤਾਂ ਰਹੂਗਾ ਹੀ ਜੀ।
ਹੂੰ ਹੂੰ ਹੂੰ
ਅਸੀਂ ਤਾਂ ਆਪ ਹੀ ਚਾਹੁੰਦੇ ਹਾਂ ਵੀ ਇਹ ਸਿਸਟਮ ਚਾਹੀਦਾ ਨਹੀਂ ਹੈਗਾ, ਸੌ ਪਰਸੈਂਟ ਕੋਟਾ ਆਵੇ, ਡਿਪੂਆਂ ਦੇ ਕਾਰਡ ਜਿੱਥੇ ਲੱਗੇ ਚੁੱਪ ਕਰਕੇ ਉੱਥੋਂ ਵੰਡੀ ਜਾਵੇ ਜੀ।
ਹੂੰ
ਇਹ ਤਾਂ ਸਾਡੀ ਖਾਤਰ ਵੀ ਮਾੜਾ ਅਤੇ ਪਬਲਿਕ ਵੀ ਬਹੁਤ ਹੈਰਾਨ ਹੁੰਦੀ ਹੈ ਜੀ, ਕਿਉਂਕਿ ਪਬਲਿਕ
ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿਵੇਂ ਪੰਜਾਬ ਸਰਕਾਰ ਦਾ ਜਿਹੜਾ ਨਜ਼ਰੀਆ, ਕਿਉਂਕਿ ਸਮਾਨ ਜਿਹੜੀ ਚੀਜ਼ ਆ ਉਹ ਕੇਂਦਰ ਸਰਕਾਰ ਦੀ ਆ, ਕੇਂਦਰ ਦੇ ਨਾਲ ਇਹਨਾਂ ਦਾ ਛੱਤੀ ਦਾ ਅੰਕੜਾ ਪਹਿਲਾਂ ਦਾ ਬਣਿਆ ਹੋਇਆ, ਕੇਂਦਰ ਨੇ ਪਹਿਲਾਂ ਬਹੁਤ ਸਾਰੇ ਫੰਡ ਰੋਕੇ ਹੋਏ ਨੇ ਪੰਜਾਬ ਦੀਆਂ ਸਕੀਮਾਂ ਦੇ, ਉਹ ਤਾਂ ਰੋਕੇ ਹੋਏ ਨੇ ਕਿਉਂਕਿ ਇਹ ਉਹ ਉਹਨਾਂ ਦੇ ਨਿਯਮਾਂ ਮੁਤਾਬਕ ਇਹ ਖਰਚ ਨਹੀਂ ਕਰਦੇ। ਹੁਣ ਜੇ ਕੇਂਦਰ ਦੀ ਕਣਕ ਨੂੰ ਕੇਂਦਰ ਦੀ ਪਰਮਿਸ਼ਨ ਤੋਂ ਬਿਨਾਂ ਜਾਂ ਮਨਜ਼ੂਰੀ ਤੋਂ ਬਿਨਾਂ ਇਹ ਆਪਦੇ ਤਰੀਕੇ ਨਾਲ ਵਰਤਣਗੇ ਸਕੀਮ ਨੂੰ, ਤੁਹਾਨੂੰ ਲੱਗਦਾ ਨਹੀਂ ਵੀ ਕਿ ਕਿਤੇ ਨਾ ਕਿਤੇ ਸਕੀਮ ਹੀ ਬੰਦ ਹੋ ਸਕਦੀ ਹੈ?
ਦੇਖੋ, ਬਹੁਤ ਵੱਡਾ ਸਵਾਲ ਹੈ ਤੁਹਾਡਾ, ਕਿਉਂਕਿ ਜਦੋਂ ਪੰਜਾਬ ਸਰਕਾਰ ਜਿਹੜਾ ਧੱਕਾ ਕਰ ਰਹੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਨਰੇਗਾ ਵਾਲੀ ਦੱਸੀ ਹੈ, ਜਦੋਂ ਨਰੇਗਾ ਦੇ ਜਿਹੜੇ ਗਰੀਬ ਅੱਜ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਦਿਹਾੜੀ ਤਿੰਨ ਚਾਰ ਸੌ ਰੁਪਏ ਦਿਹਾੜੀ ਮਿਲਦੀ ਹੈ।
ਹੂੰ ਹੂੰ
ਜਦੋਂ ਉਹਨਾਂ ਨੇ ਆਟੇ 'ਤੇ ਵੰਡ ਲਏ, ਸਕੀਮ ਬੰਦ ਹੋ ਗਈ, ਐਟੋਮੈਟਿਕ ਬੰਦ ਹੋ ਗਈ।
ਹੂੰ ਹੂੰ
ਜਦੋਂ ਪੰਜਾਬ ਦੇ ਵਿੱਚ ਆਟਾ ਵੰਡਿਆ ਜਾ ਮੰਨ ਲੈ ਵੰਡਤਾ ਇਹਨਾਂ ਨੇ, ਜਿਹੜੀ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਅਧੀਨ ਕਣਕ ਵੰਡੀ ਜਾ ਰਹੀ ਹੈ, ਉਹਦਾ ਸਕੀਮ ਹੀ ਬੰਦ ਹੋ ਗਈ, ਕਿਉਂਕਿ ਕਿਹੜਾ ਘਰ ਘਰ ਆਟਾ ਹੈ ਉਹਦਾ ਪੰਜਾਬ ਸਰਕਾਰ ਦੀ ਹੋ ਗਈ ਨਾ।
ਹੂੰ ਹੂੰ ਹੂੰ
ਸੈਂਟਰ ਸਰਕਾਰ ਕੀ ਕਰੂਗੀ? ਉਹਦੀ ਬੰਦ ਕਰ ਦੂਗੀ।
ਹੂੰ
ਇੱਕ ਬਹੁਤ ਵੱਡੀ ਉਦਾਹਰਨ ਹੈ ਜਿਹੜਾ ਤੁਸੀਂ ਪਹਿਲਾਂ ਇੱਕ ਸਵਾਲ ਕਰਿਆ ਸੀਗਾ ਵੀ ਕੱਟ, ਜਿਹੜਾ ਕੱਟ ਹੈ ਉਹ ਸਾਡੇ 'ਤੇ ਪੈ ਗਿਆ। ਅਸੀਂ ਪੰਜਾਬ ਸਰਕਾਰ ਨੂੰ ਬਹੁਤ ਵਾਰੀ ਕਹਿ ਤਾ ਵੀ ਜਾਂ ਤਾਂ ਕਾਰਡ ਕੱਟੇ ਜਾਣ ਜਾਂ ਸਾਡੀ ਜਿਹੜੀ ਕਣਕ ਹੈ ਤੁਸੀਂ ਮੁੱਲ ਲੈ ਕੇ ਦੇ ਦਿਓ, ਗੱਲ ਹੀ ਖਤਮ ਹੈ।
ਹੂੰ
ਪਰ ਪੰਜਾਬ ਸਰਕਾਰ ਹੈ ਜਿਹੜੀ, ਕੋਈ ਧਿਆਨ ਨਹੀਂ। ਉਹ ਕਿਉਂ ਧਿਆਨ ਨਹੀਂ? ਉਹ ਪੰਜਾਬ ਦੇ ਕਾਰਡ ਹੋਲਡਰ ਅਤੇ ਡੀਪੂ ਹੋਲਡਰਾਂ 'ਚ ਜਿਹੜੀਆਂ ਵੱਡੀਆਂ ਵੱਡੀਆਂ ਲਾਈਨਾਂ ਨੇ ਇਸੇ ਕਰਕੇ ਲੱਗ ਰਹੀਆਂ ਨੇ। ਜਿਹੜੀ ਲੜਾਈ ਹੈ ਵੀ ਇਹ ਲੜਾਈ ਹੋ ਜੇ, ਜਿਹੜੇ ਕਾਰਡ ਹੋਲਡਰ ਅਤੇ ਡੀਪੂ ਹੋਲਡਰ ਜੇ ਲੜਾਈ ਹੋਊਗੀ ਤਾਂ ਇਹਨਾਂ ਦੇ ਐਂਟੀ ਹੋਣਗੇ।
ਹੂੰ
ਅਸੀਂ ਨਵੇਂ ਡੀਪੂ ਖੋਲ੍ਹ ਕੇ ਆਪਣੇ ਨਵੇਂ ਡੀਪੂ ਆਪਣੇ ਬੰਦਿਆਂ ਨੂੰ ਡੀਪੂ ਦੇ ਕੇ ਅਸੀਂ ਜਿਹੜੇ ਪੰਜ ਸੱਤ ਹਜ਼ਾਰ ਬੰਦਾ ਐਡਜਸਟ ਕਰ ਦਈਏ।
ਇਹਦਾ ਇਹਦਾ ਲੋਕਾਂ ਨੂੰ ਤਾਂ ਇਹੀ ਲੱਗਦਾ ਕਿ ਸਾਡੀ ਕਣਕ ਡਿਪੂ ਹੋਲਡਰ ਖਾ ਗਿਆ ਜ਼ਿਆਦਾ, ਹਾਲਾਂਕਿ ਉਹ ਲੱਗਦਾ ਘੱਟ, ਕਣਕ ਕਾਰਡ ਜ਼ਿਆਦੇ ਨੇ ਅਤੇ ਸੈਂਟਰ ਦੇ ਵੱਲੋਂ ਕੋਟਾ ਘੱਟ ਆਉਂਦਾ। ਇਹ ਇੱਥੇ ਸੈਂਟਰ ਵੀ ਸਹੀ ਹੈ, ਕਿਉਂਕਿ ਸੈਂਟਰ ਨੇ ਤਾਂ ਉਹੀ ਕਣਕ ਦੇਣੀ ਹੈ ਜਿਹੜੇ ਪੋਰਟਲ 'ਤੇ ਉਹਦੇ ਕਾਰਡ ਚੜ੍ਹੇ ਹੋਏ ਨੇ। ਮੈਂ ਮੇਰਾ ਇੱਕ ਸਵਾਲ ਬੜਾ ਹੋਰ ਬੜਾ ਸਿੱਧਾ ਜਿਹਾ ਕਿ ਕਈ ਵਾਰੀ ਨਾ ਤੁਹਾਡੇ ਨਾਲ ਜੁੜਦਾ, ਤੁਹਾਡੇ ਡਿਪੂ ਹੋਲਡਰਾਂ 'ਤੇ ਲੋਕ ਸਵਾਲ ਕਰਦੇ ਨੇ, ਸਾਡੇ ਕੋਲੇ ਕਰਦੇ ਨੇ, ਦੇਖਦੇ ਵੀ ਆ ਲੋਕ ਗੱਲਾਂ ਕਰਦੇ ਨੇ ਕਿ ਸਾਡੀ ਕਣਕ ਡਿਪੂ ਹੋਲਡਰ ਨੇ ਰੱਖ ਲਈ ਆ, ਸਾਨੂੰ ਡਿਪੂ ਹੋਲਡਰ ਨੇ ਕਣਕ ਨਹੀਂ ਦਿੱਤੀ। ਇਹ ਇਹ ਅੰਦਰ ਦੀਆਂ ਗੱਲਾਂ ਹੁੰਦੀਆਂ। ਮੈਂ ਚਾਹੁੰਦਾ ਕਿ ਇਹ ਸਾਰੀਆਂ ਠੇਠ ਪੰਜਾਬੀ ਦੇ ਵਿੱਚ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕਹਾਣੀ ਕੀ ਹੈ, ਇਹਦੇ ਲਈ ਕਸੂਰਵਾਰ ਕੌਣ ਹੈ, ਕਿੱਥੇ ਤੁਹਾਡੀ ਕਣਕ ਹੈ ਜਿਹੜੀ ਉਹ ਰਹਿ ਜਾਂਦੀ ਹੈ, ਨਾ। ਮੇਰਾ ਖਿਆਲ ਹੈ ਕਿ ਕਾਫੀ ਹੱਦ ਤੱਕ ਇਹ ਕੱਟ ਸ਼ਬਦ ਹੈ ਜਿਹੜਾ, ਉਹਦੀ ਵਿਆਖਿਆ ਦੋਸਤੋ ਤੁਸੀਂ ਲਾਭਪਾਤਰੀ ਜਿਹੜੇ ਹੈਗੇ ਆ ਉਹ ਸਮਝ ਗਏ ਹੋਵੋਗੇ। ਮੇਰਾ ਅਗਲਾ ਇੱਕ ਸਵਾਲ ਇਹ ਆ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਦੇ ਤਹਿਤ ਇਹ ਕਣਕ ਕੇਂਦਰ ਸਰਕਾਰ ਦਿੰਦਾ, ਇਹਦੇ ਤੋਂ ਬਿਨਾਂ ਵੀ ਕੋਈ ਯੋਜਨਾ ਹੈ ਜਿਹਦੇ ਤਾਈਂ ਇਹ ਕਣਕ ਆਉਂਦੀ ਹੋਵੇ?
ਇਹ ਪੰਜਾਬ ਦੇ ਵਿੱਚ ਪਹਿਲਾਂ ਤਾਂ ਇੱਕ ਪੀ ਐਚ ਐਚ ਯੋਜਨਾ ਐਨ ਐਫ ਐਸ ਏ ਅਧੀਨ ਵੰਡੀ ਜਾਂਦੀ ਸੀ, ਅਤੇ ਹੁਣ ਇਹੀ ਯੋਜਨਾ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਦੋ ਹਜ਼ਾਰ ਪੱਚੀ ਤੱਕ ਹੋ ਗਈ ਹੈਗੀ।
ਹੂੰ ਹੂੰ
ਇਸ ਤੋਂ ਇਲਾਵਾ ਇੱਕ ਹੋਰ ਨਾਲ ਯੋਜਨਾ ਚੱਲੀ ਹੈ ਏ ਏ ਵਾਈ ਅੰਤੋਦਿਆ ਅੰਨ ਯੋਜਨਾ, ਉਹ ਵੀ ਸੈਂਟਰ ਸਰਕਾਰ ਦੀ ਸਕੀਮ ਹੈ, ਉਹ ਉੱਨੀ ਸੌ ਬਾਨਵੇਂ ਤ੍ਰਿਆਨਵੇਂ ਤੋਂ ਲਗਾਤਾਰ ਚੱਲ ਰਹੀ ਹੈ।
ਹੂੰ ਹੂੰ ਜੀ।
ਅਤੇ ਉਹਦੇ ਵਿੱਚ ਪਰ ਕਾਰਡ ਪਰ ਮੰਥ ਪੈਂਤੀ ਕਿੱਲੋ ਅਨਾਜ ਆ ਰਿਹਾ ਹੈਗਾ।
ਹੂੰ ਅੱਛਾ।
ਛੇ ਮਹੀਨਿਆਂ ਦਾ ਜਦੋਂ ਅਸੀਂ ਵੰਡਦੇ ਸੀ, ਦੋ ਕੁਇੰਟਲ ਦਸ ਕਿੱਲੋ ਸੀ।
ਉਹ ਉਹ ਪੀ ਐਮ ਜੀ ਤੋਂ ਵੱਖਰਾ ਵੱਖਰੀ ਯੋਜਨਾ।
ਉਹ ਵੱਖਰਾ, ਉਹ P M G K Y ਤੋਂ ਵੱਖਰਾ ਅੰਤੋਦਿਆ ਅੰਨ ਯੋਜਨਾ ਤਹਿਤ ਆ ਰਿਹਾ ਜੀ।
ਹੂੰ
ਦੋ ਸਕੀਮਾਂ ਚੱਲ ਰਹੀਆਂ ਪੰਜਾਬ ਦੇ ਵਿੱਚ, ਇੱਕ ਅੰਤੋਦਿਆ ਅੰਨ ਯੋਜਨਾ, ਇੱਕ P M G K Y.
ਹੂੰ
ਅਤੇ ਇਹਦੇ ਵਿੱਚ ਪੰਜ ਕਿੱਲੋ ਪਰ ਜੀ ਪਰ ਮੰਥ, ਅੰਤੋਦਿਆ ਅੰਨ ਯੋਜਨਾ ਦੇ ਵਿੱਚ ਪੈਂਤੀ ਕਿੱਲੋ ਪਰ ਕਾਰਡ ਪਰ ਮੰਥ।
ਜੀ। ਦੋਸਤੋ, ਇਹ ਇਹਦੀ ਮੈਂ ਵਿਆਖਿਆ ਕਰਨਾ ਚਾਹਾਂਗਾ। ਜਿਹੜੀ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ, ਇਹਦੇ ਵਿੱਚ ਪੰਜ ਕਿੱਲੋ ਕਣਕ ਪ੍ਰਤੀ ਮਹੀਨਾ ਪ੍ਰਤੀ ਜੀਅ ਮਿਲਦੀ ਹੈ ਹਨ, ਅਤੇ ਜਿਹੜੀ ਅੰਤੋਦਿਆ ਯੋਜਨਾ ਹੈਗੀ ਆ ਕੇਂਦਰ ਸਰਕਾਰ ਦੀ, ਉਹਦੇ ਵਿੱਚ ਪੈਂਤੀ ਕਿੱਲੋ ਕਣਕ ਪ੍ਰਤੀ ਮਹੀਨਾ ਪ੍ਰਤੀ ਕਾਰਡ ਮਿਲਦੀ ਆ, ਪ੍ਰਤੀ ਜੀਅ ਨਹੀਂ, ਉਹ ਪੈਂਤੀ ਕਿੱਲੋ ਕਣਕ ਪ੍ਰਤੀ ਕਾਰਡ।
ਪ੍ਰਤੀ ਮਹੀਨਾ ਪ੍ਰਤੀ ਕਾਰਡ।
ਮੇਰਾ ਖਿਆਲ ਹੈ ਕਿ ਇਹ ਇਹਦੇ ਇਹ ਆਉਂਦੀ ਆ ਰੂਟੀਨ 'ਚ।
ਹਾਂ, ਇਹ ਆ ਰਹੀ ਹੈ, ਰੈਗੂਲਰ ਆ ਰਹੀ ਹੈ ਜੀ।
ਅੱਛਾ, ਤੁਸੀਂ ਵੰਡਦੇ ਵੀ ਹੋ, ਪਰ ਮੈਨੂੰ ਨਹੀਂ ਲੱਗਦਾ ਕਿ ਕਿਤੇ ਪ੍ਰਤੀ ਮਹੀਨਾ ਡਿਪੂ ਹੋਲਡਰ ਇਹ ਵੰਡਦੇ ਹੋਣ।
ਹਾਂਜੀ, ਵੰਡਦੇ ਵੀ ਹਾਂ ਜੀ। ਨਹੀਂ ਨਹੀਂ ਬਾ
ਕਿਤੇ ਨਾ ਕਿਤੇ ਨਾ ਕਿਤੇ ਤੁਹਾਡੇ ਬੰਦੇ ਵੀ ਜਿਹੜੇ ਹੈਗੇ ਨੇ, ਤੁਹਾਡੀ ਜਮਾਤ ਇਸੇ ਕਰਕੇ ਬਦਨਾਮ ਹੈ, ਕਿਉਂਕਿ ਹਰ ਜਮਾਤ ਦੇ ਵਿੱਚ ਕੁਝ ਕੁ ਲੋਕ ਇੱਦਾਂ ਦੇ ਹੁੰਦੇ ਨੇ, ਕਰਪਟ ਵੀ ਹੁੰਦੇ ਨੇ, ਲਾਲਚੀ ਵੀ ਹੁੰਦੇ ਨੇ। ਮੇਰੀ ਗੱਲ ਦਾ ਤੁਸੀਂ ਮੇਰੇ ਮੈਨੂੰ ਲੱਗਦਾ ਕਿ ਮੈਨੂੰ ਚੰਗੀ ਤੁਹਾਨੂੰ ਨਾ ਲੱਗੇ, ਪਰ ਇਹ ਲੋਕਾਂ ਦਾ ਸਵਾਲ ਆ, ਲੋਕ ਗੱਲਾਂ ਕਰਦੇ ਨੇ ਜਦੋਂ ਅਸੀਂ ਜਾਂਦੇ ਹਾਂ।
ਨਹੀਂ
ਮੈਨੂੰ ਨਹੀਂ ਲੱਗਦਾ ਕਿ ਜਿਹੜੀ ਇਹ ਪੈਂਤੀ ਕਿੱਲੋ ਕਣਕ ਪ੍ਰਤੀ ਕਾਰਡ ਪ੍ਰਤੀ ਮਹੀਨਾ ਹਰ ਮਹੀਨੇ ਵੰਡੀ ਜਾਂਦੀ ਹੋਵੇ ਡਿਪੂਆਂ 'ਤੇ, ਕਿ ਕਿਤੇ ਨਾ ਕਿਤੇ ਗੜਬੜ ਤਾਂ ਹੁੰਦੀ ਹੈ।
ਨਹੀਂ ਪਟੋਰੀ ਸਾਹਿਬ ਤੁਹਾਡੀ ਨਹੀਂ ਪਟੋਰੀ ਸਾਹਿਬ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈਗੀ।
ਹੂੰ
ਇਹਦੇ ਵਿੱਚ ਅਸੀਂ ਵੀ ਨਹੀਂ ਇਸ ਕਹਿੰਦੇ ਵੀ ਸੌ ਪਰਸੈਂਟ, ਸਾਡੇ ਵਿੱਚ ਹੋ ਸਕਦਾ ਦੋ ਚਾਰ ਪਰਸੈਂਟ ਲੋਕ ਇਹੋ ਜਿਹੇ ਹੋਣ, ਇਹਦੇ ਵਿੱਚ ਕੋਈ ਹੇਰਾਫੇਰੀ ਕਰਦੇ ਹੋਣ, ਪਰ ਨਹੀਂ, ਤਕਰੀਬਨ ਵੰਡੀ ਜਾਂਦੀ ਹੈ।
ਹੂੰ ਹੂੰ ਹੂੰ
ਪਰ ਜੋ ਹੋਣਗੇ ਤਾਂ ਉਹ ਆਪ 'ਚ ਉਹਦੇ ਜ਼ਿੰਮੇਵਾਰ ਨੇਗੇ।
ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਦਾ ਇੱਕ ਇਹ ਹੁਣ ਨਾ ਬਣ ਗਿਆ, ਸੋਚ ਹੀ ਬਣ ਗਈ ਕਿ ਕਣਕ ਛੇ ਮਹੀਨਿਆਂ ਬਾਅਦ ਹੀ ਆਉਂਦੀ ਹੈ, ਹੈ ਨਾ, ਹਰ ਛੇ ਮਹੀਨੇ ਛੇ ਮਹੀਨੇ ਤਿੰਨ ਬਾਅਦ ਆ ਰਹੀ ਹੈ।
ਹਾਂ, ਹੁਣ ਤਿੰਨ ਬਾਅਦ ਆ ਰਹੀ ਹੈ,
ਮੇਰੇ ਖਿਆਲ ਉਹ ਮੁੱਖ ਮੰਤਰੀ ਚੰਨੀ ਕਰ ਗਏ ਸੀ ਉਦੋਂ।
ਹੁਣ ਤਿੰਨ ਬਾਅਦ ਆ ਰਹੀ ਹੈ। ਹਾਂ, ਚੰਨੀ ਸਾਹਿਬ ਕਰਕੇ ਜਾਣਗੇ, ਤਿੰਨ ਮਹੀਨੇ ਦੀ ਪਾਲਿਸੀ ਹੁੰਦੀ ਸੀ।
ਇਹ ਕਿਤੇ ਨਾ ਕਿਤੇ ਇੱਕ ਹੋਰ ਡਿਪੂਆਂ ਦੇ ਨਾਲ ਜੁੜਿਆ ਮੇਰਾ ਸਵਾਲ ਪ੍ਰਧਾਨ ਜੀ ਹੈ ਕਿ ਕੋਈ ਡਿਪੂ ਸਸਪੈਂਡ ਹੋ ਜੇ ਜਾਂ ਕਿਸੇ ਦੀ ਅਚਨਚੇਤ ਮੌਤ ਹੋ ਜੇ, ਉਹ ਡਿਪੂ ਕਿਸੇ ਹੋਰ ਡਿਪੂ ਹੋਲਡਰ ਨੂੰ ਦੇ ਦਿੱਤਾ ਜਾਂਦਾ। ਸਾਹਮਣੇ ਆਇਆ ਕਿ ਉਹ ਡਿਪੂ ਅਟੈਚ ਕਰਨ ਦੇ ਜਿਹੜੇ ਨਿਯਮ ਨੇ, ਮਹਿਕਮੇ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੀਆਂ ਵੱਡੀਆਂ ਧੱਜੀਆਂ ਉਡਾਈਆਂ ਜਾਂਦੀਆਂ। ਕੀ ਕਹਿਣਾ ਚਾਹੋਗੇ ਜੀ?
ਦੇਖੋ, ਗੱਲ ਇਹ ਹੈ, ਜਿਹਦੀ ਡੈਥ ਹੋ ਗਈ, ਇੱਕ ਕਾਨੂੰਨ ਬਣਿਆ ਹੋਇਆ, ਉਹਦੇ ਪਰਿਵਾਰ ਨੂੰ ਹੀ ਮਿਲਣਾ ਡਿਪੂ।
ਹੂੰ
ਅਸੀਂ ਪੰਜਾਬ ਦੇ ਵਿੱਚ ਜਿੱਥੇ ਵੀ ਡੈਥ ਹੁੰਦੀ ਹੈ, ਉਹਦੇ ਪਰਿਵਾਰ ਨੂੰ ਜਦੋਂ ਫਾਈਲ ਭਰੀ ਜਾਂਦੀ ਹੈ, ਤਿੰਨ ਮਹੀਨੇ ਦੇ ਅੰਦਰ ਅੰਦਰ ਉਹਨਾਂ ਨੇ ਫਾਈਲ ਤਿਆਰ ਕਰਵਾ ਕੇ ਭੇਜਣੀ ਹੈ, ਦਸ ਵੀਹ ਮਹੀਨੇ ਦਿਨਾਂ 'ਚ ਬਣ ਜਾਂਦੀ ਹੈ।
ਹੂੰ ਹੂੰ
ਜਿਹੜੀ ਗੱਲ ਰਹਿ ਗਈ ਸਪਲਾਈ ਅਟੈਚ ਦੀ, ਉਹ ਤਾਂ ਕਿਉਂਕਿ ਤਿੰਨ ਮਹੀਨੇ ਬਾਅਦ ਕਣਕ ਵੰਡੀ ਜਾਣੀ ਹੈ, ਇੱਕ ਵੱਧ ਤੋਂ ਵੱਧ ਇੱਕ ਵਾਰ ਕਣਕ ਦੂਜਾ ਡਿਪੂ ਹੋਲਡਰ ਵੰਡ ਦੂਗਾ।
ਹੂੰ
ਵੈਸੇ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਪੰਜਾਬ ਦੇ ਵਿੱਚ, ਜੇ ਕਿਤੇ ਵੀ ਹੋਊਗੀ ਇੱਕਾ ਦੁੱਕਾ ਪੰਜਾਬ ਦੇ ਵਿੱਚ।
ਹੂੰ ਨਹੀਂ, ਮੈਂ ਨਿਯਮਾਂ ਦੀਆਂ ਅਟੈਚ ਕਰਨ ਦੀ ਗੱਲ ਹੈ ਕਿ ਡਿਪੂ ਹੋਲਡਰ ਨੇੜੇ ਦੇ ਡਿਪੂ ਹੋਲਡਰ ਨੂੰ ਅਟੈਚ ਕਰਨਾ ਹੁੰਦਾ, ਪਰ ਵੇਖਣ 'ਚ ਇਹ ਆਇਆ ਕਿ ਚਾਰ ਚਾਰ ਪਿੰਡ ਛੱਡ ਕੇ ਡਿਪੂ ਅਟੈਚ ਹੋਏ ਨੇ ਜਾਂ ਪਿੰਡਾਂ ਦੇ ਡਿਪੂ ਸ਼ਹਿਰੀਆਂ ਨੂੰ ਵੀ ਅਟੈਚ ਕੀਤੇ ਹੋਏ ਨੇ।
ਮੈਂ ਨਿਯਮਾਂ ਦੀ ਗੱਲ ਕਰਦਾ ਉਹੀ ਉਹੀ ਦੇਖੋ, ਸਾਰੇ ਪੰਜਾਬ 'ਚ ਤਾਂ ਨਹੀਂ ਇਹ ਗੱਲ ਹੈਗੀ, ਪੰਜਾਬ ਦੇ ਵਿੱਚ ਦੋ ਚਾਰ ਪਰਸੈਂਟ ਜ਼ਰੂਰ ਗੱਲ ਹੈਗੀ ਆ ਇਹ।
ਹੂੰ
ਜਿਹੜੇ ਇੰਸਪੈਕਟਰ ਪੈਸੇ ਲੈ ਕੇ ਚਾਰ ਪਿੰਡ ਅੱਗੇ, ਪੰਜ ਪਿੰਡ ਅੱਗੇ, ਜਾਂ ਜਿਵੇਂ ਸ਼ਹਿਰ ਦੀ ਸ਼ਹਿਰ 'ਚ ਲੱਗਣੀ ਚਾਹੀਦੀ ਹੈ, ਸਵਾਲ ਤੁਹਾਡਾ ਸਹੀ ਹੈ, ਉਹ ਸ਼ਹਿਰ ਦੇ ਸ਼ਹਿਰ ਦੇ ਵਿੱਚ ਹੀ ਲੱਗਣੀ ਚਾਹੀਦੀ ਹੈ ਸਪਲਾਈ।
ਹੂੰ ਹੂੰ
ਪਰ ਹੁੰਦਾ ਕੀ ਹੈ, ਜਿਹੜੇ ਸਾਡੇ ਦੇ ਵਿੱਚ ਠੇਕੇਦਾਰ ਬੈਠੇ ਨੇ, ਇਹ ਜਿਹੜੀਆਂ ਧੱਜੀਆਂ ਉਡਾ ਰਹੇ ਨੇ, ਉਹ ਡੀਪੂ ਹੋਲਡਰ ਨਹੀਂ ਉਡਾ ਰਹੇ ਜਿਹਦੇ ਕੋਲ ਇੱਕ ਡੀਪੂ ਹੈ।
ਹੂੰ ਹੂੰ
ਜਿਹੜੇ ਠੇਕੇਦਾਰ ਨੇਗੇ ਦਸ ਦਸ, ਉਹਨਾਂ ਕੋਲ ਡੀਪੂ ਵੀ ਨਹੀਂ ਹੈਗੇ, ਉਹਨਾਂ ਕੋਲੇ ਡੀਪੂ ਨਹੀਂ, ਬਗੈਰ ਡੀਪੂਆਂ ਤੋਂ ਦਸ ਦਸ ਪੰਦਰਾਂ ਪੰਦਰਾਂ ਡੀਪੂ ਚਲਾ ਰਹੇ ਨੇ।
ਹੂੰ ਹੂੰ
ਉਹ ਇੰਸਪੈਕਟਰ, ਕਿਉਂਕਿ ਇੰਸਪੈਕਟਰ ਨੇ ਹਿੱਸਾ ਕਰ ਲੈਂਦੇ ਨੇ ਵੀ ਜੇ ਕੋਈ ਡੈਥ ਹੋ ਗਈ, ਇੱਕ ਮਹੀਨਾ ਦੋ ਮਹੀਨੇ ਜਿੰਨਾ ਚਿਰ ਸਪਲਾਈ ਲੱਗਣੀ ਹੈ, ਮੇਰੇ ਨਾਲ ਅਟੈਚ ਕਰ ਦਿਓ, ਜਿੰਨਾ ਕਮਿਸ਼ਨ ਹੋਊਗਾ ਆਪਾਂ ਅੱਧੋ ਅੱਧ ਕਰ ਲਾਂਗੇ।
ਹੂੰ ਹੂੰ ਯਾਨੀ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ।
ਜਿਹੜਾ ਬਾਰਦਾਨਾ ਵੇਚਾਂਗੇ। ਚੋਰਾਂ ਨਾਲ ਕੁੱਤੀ ਰਲੀ ਹੋਈ ਹੈ, ਡੀਪੂ ਹੋਲਡਰ ਨਹੀਂ।
ਹੂੰ
ਉਹ ਡੀਪੂ ਹੋਲਡਰ ਤਾਂ ਬਹੁਤ ਘੱਟ ਹੋਣਗੇ ਪੰਜਾਬ ਦੇ ਵਿੱਚ, ਇੱਕ ਦੋ ਪਰਸੈਂਟ ਹੀ ਨੇ, ਪਰ ਉਹ ਹੈਗੇ ਜ਼ਿਆਦਾ ਉਹ ਠੇਕੇਦਾਰ ਨੇ ਜਿਹੜੇ ਉਹਨਾਂ ਦਾ ਉਹਦੇ ਡੀਪੂ ਵੀ ਨਹੀਂ ਹੈਗੇ, ਪਰ ਉਹ ਅੱਜ ਵੀਹ ਵੀਹ ਡੀਪੂ ਚਲਾ ਰਹੇ ਨੇ।
ਹੂੰ ਹੂੰ
ਅਸੀਂ ਪੰਜਾਬ ਸਰਕਾਰ ਨੂੰ ਬਹੁਤ ਵਾਰ ਲਿਖ ਕੇ ਦਿੱਤਾ, ਜਿਹੜੀ ਪੰਜਾਬ ਸਰਕਾਰ ਹੈ ਉਹ ਇਹਦੇ ਵੱਲ ਧਿਆਨ ਨਹੀਂ ਦਿੰਦੀ, ਕਿਉਂਕਿ ਜਿਹੜੇ ਇੰਸਪੈਕਟਰ ਨੇ, ਕਾਰਵਾਈ ਤਾਂ ਇੰਸਪੈਕਟਰਾਂ ਨੇ ਕਰਨੀ ਹੈ, ਇੰਸਪੈਕਟਰ ਉਹਨਾਂ ਨੇ ਹਿੱਸਾ ਕੀਤਾ ਹੋਇਆ।
ਹੂੰ ਹੂੰ
ਜਿਹੜੇ ਘਪਲੇਬਾਜ਼ੀ ਹੁੰਦੀ ਹੈ ਉਹ ਡੀਪੂ ਦੇ ਨਾਲ ਰਲੇ ਹੋਏ ਨੇਗੇ ਇੰਸਪੈਕਟਰ।
ਹੂੰ
ਇੰਸਪੈਕਟਰ ਸਾਰੇ ਨਹੀਂ, ਇੱਕ ਦੋ ਦੋ ਪਰਸੈਂਟ, ਇਸ ਤੋਂ ਵੱਧ ਨਹੀਂ ਹੈਗੇ, ਅਤੇ ਬਾਕੀ ਤਾਂ ਸਹੀ ਕੰਮ ਚੱਲ ਰਿਹਾ।
ਜੀ।
ਜਿੱਥੇ ਵੀ ਘਪਲੇਬਾਜ਼ੀ ਹੋ ਰਹੀ ਹੈ, ਉਹ ਜਿਹੜੇ ਇੰਸਪੈਕਟਰ ਗਲਤ ਨੇ ਜਾਂ ਇੰਸਪੈਕਟਰ ਉਹਨਾਂ ਨਾਲ ਰਲੇ ਹੋਏ ਨੇ, ਉਹੀ ਹੋ ਰਿਹਾ, ਨਹੀਂ ਬਾਕੀ ਤਾਂ ਕਿਤੇ ਹੋ ਨਹੀਂ ਰਿਹਾ।
ਹੂੰ
ਬਾਕੀ ਸਹੀ ਕੰਮ ਚੱਲ ਰਿਹਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਮੈਂ ਮੈਂ ਇਹ ਸਵਾਲ ਇਸ ਕਰਕੇ ਕਰਿਆ ਸੀ ਕਿਉਂਕਿ ਕੁਝ ਕੁ ਗੱਲਾਂ ਹਰ ਜਮਾਤ ਨਾਲ, ਹਰ ਕਾਰੋਬਾਰੀ ਨਾਲ ਜੁੜੀਆਂ ਹੁੰਦੀਆਂ, ਜਿਹਦੇ ਕਰਕੇ ਉਹ ਜਮਾਤ ਸਾਰੀ ਲੋਕਾਂ ਦੇ ਵਿੱਚ ਬਦਨਾਮ ਹੋ ਜਾਂਦੀ ਹੈ। ਲੋਕ ਇਹ ਸਮਝਦੇ ਨੇ ਕਿ ਸਾਰੇ ਡਿਪੂ ਹੋਲਡਰ ਇੱਦਾਂ ਦੇ ਨੇ, ਪਰ ਮੇਰਾ ਖਿਆਲ ਕਾਫੀ ਹੱਦ ਤੱਕ ਇਹ ਗੱਲ ਕਲੀਅਰ ਹੋ ਜਾਏਗੀ ਕਿ ਅਟੈਚਮੈਂਟ ਦਾ ਜਿਹੜੀ ਯੋਜਨਾ ਉਹ ਕਿਤੇ ਨਾ ਕਿਤੇ ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਚੱਲਦੀ ਹੈ। ਗੱਲ ਤੁਹਾਡੇ ਵੀ ਬੰਦੇ ਗੜਬੜ ਕਰ ਜਾਂਦੇ ਨੇ। ਮੈਂ ਮੁੜ ਕੇ ਫਿਰ ਉੱਥੇ ਆਉਣਾ ਚਾਹਾਂਗਾ। ਅੱਠ ਫਰਵਰੀ ਦਾ ਤੁਸੀਂ ਜ਼ਿਕਰ ਕੀਤਾ, ਅਗਲੇ ਸਾਲ ਦੀ ਅੱਠ ਫਰਵਰੀ ਨੂੰ ਦੁਬਾਰਾ ਘਰ ਘਰ ਆਟਾ ਵੰਡਣ ਦੀ ਯੋਜਨਾ ਦੀ ਮਾਨਯੋਗ ਹਾਈ ਕੋਰਟ ਨੇ ਡੇਟ ਦਿੱਤੀ। ਉੱਥੇ ਇਹਨਾਂ ਨੇ ਇਹ ਜਾ ਕੇ ਪੁਆਇੰਟ ਰੱਖਣਾ ਕਿ ਅਸੀਂ ਨਰੇਗਾ ਦੇ ਵਿੱਚੋਂ ਜਿਹੜਾ ਬਜਟ ਹੈਗਾ ਉਹਨੂੰ ਕਿਵੇਂ ਐਲੋਕੇਟ ਕਰਾਂਗੇ, ਕਿਵੇਂ ਡਿਵਾਈਡ ਕਰਾਂਗੇ। ਜੇ ਹਾਈ ਕੋਰਟ ਪੰਜਾਬ ਸਰਕਾਰ ਨੂੰ ਕੋਈ ਰਾਹਤ ਦੇ ਦਿੰਦੀ ਆ, ਪੰਜਾਬ ਸਰਕਾਰ ਨੂੰ ਕਿ ਮਾਰਕਫੈੱਡ ਨੂੰ ਇਹ ਆਟਾ ਘਰ ਘਰ ਵੰਡਣ ਦੀ, ਸਿੱਧੇ ਤੌਰ 'ਤੇ ਡਿਪੂ ਹੋਲਡਰਾਂ ਦੇ ਢਿੱਡ ਦੇ ਵਿੱਚ ਪੰਜਾਬ ਸਰਕਾਰ ਦੀ ਇੱਕ ਲੱਤ ਹੋਵੇਗੀ, ਸਿੱਧੇ ਤੌਰ 'ਤੇ ਤੁਹਾਡਾ ਰੁਜ਼ਗਾਰ ਪ੍ਰਭਾਵਿਤ ਹੋਵੇਗਾ, ਕਿਉਂਕਿ ਮਾਰਕਫੈੱਡ ਨੇ ਆਪਣੀਆਂ ਨਵੀਆਂ ਦੁਕਾਨਾਂ ਖੋਲ੍ਹ ਕੇ ਇਹ ਐਲੋਕੇਟ ਵੰਡ ਕਰਨੀ ਆ। ਜੇ ਪਰ ਇਹਦੇ ਇਹਦਾ ਇੱਕ ਪੱਖ ਇਹ ਵੀ ਹੈ ਕਿ ਜੇ ਸਰਕਾਰ ਤੁਹਾਡੇ ਰਾਹੀਂ ਆਟਾ ਵੰਡਦੀ ਹੈ, ਤੁਹਾਡਾ ਕਹਿਣਾ ਕਿ ਅਸੀਂ ਕੰਪਨੀ ਦਾ ਆਟਾ ਨਹੀਂ ਦੇਣਾ, ਜੇ ਪੰਜਾਬ ਸਰਕਾਰ ਦਿੰਦੀ ਆ ਤਾਂ ਉਹ ਅਸੀਂ ਦੇ ਦੇਵਾਂਗੇ। ਪਰ ਜੇ ਇੱਥੇ ਵੀ ਗੱਲ ਇਹ ਇਹ ਵੀ ਗੱਲ ਤੁਹਾਡੇ ਨਾਲ ਨਹੀਂ ਕੀਤੀ ਜਾਂਦੀ, ਸਰਕਾਰ ਨੂੰ ਹਾਈ ਕੋਰਟ ਤੋਂ ਰਾਹਤ ਮਿਲ ਜਾਂਦੀ ਹੈ ਕਿ ਸਰਕਾਰ ਦੇ ਸਕਦੀ ਆ, ਸਰਕਾਰ ਨਰੇਗਾ ਦੇ ਬਜਟ ਤੋਂ ਬਿਨਾਂ ਜੇ ਆਪ ਦਾ ਬਜਟ ਉੱਥੇ ਪੇਸ਼ ਕਰ ਦੇਵੇ ਕਿ ਅਸੀਂ ਨਰੇਗਾ ਦਾ ਬਜਟ ਨਹੀਂ ਯੂਜ਼ ਕਰਨਾ, ਕੋਈ ਪੁਆਇੰਟ ਇਸ ਤਰ੍ਹਾਂ ਦਾ ਆ ਜੇ, ਹਾਈ ਕੋਰਟ ਤੋਂ ਰਾਹਤ ਮਿਲ ਜੇ, ਤਾਂ ਡਿਪੂ ਹੋਲਡਰਾਂ ਦੀ ਜਿਹੜੀ ਫੈਡਰੇਸ਼ਨ ਆ, ਜਥੇਬੰਦੀ ਆ, ਤੁਸੀਂ ਕਿੱਥੇ ਤੱਕ ਜਾ ਸਕਦੇ ਹੋ ਆਪਣਾ ਰੁਜ਼ਗਾਰ ਬਚਾਉਣ ਦੀ ਖਾਤਰ, ਕੀ ਐਕਸ਼ਨ ਕਰੋਗੇ?
ਹਾਈ ਕੋਰਟ ਤੋਂ ਅੱਗੇ ਸੁਪਰੀਮ ਕੋਰਟ ਹੈ ਜੀ।
ਸਾਡਾ ਰਸਤਾ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ ਸਰਕਾਰ ਦੇ ਨਾਲ ਅਸੀਂ।
ਜੀ।
ਉਸ ਤੋਂ ਇਲਾਵਾ ਸਾਡਾ ਦੂਸਰਾ ਰਸਤਾ ਜਿਵੇਂ ਅਸੀਂ ਧਰਨਿਆਂ ਦਾ ਜਾਂ ਮੁੱਖ ਮੰਤਰੀ ਦਾ ਸ਼ਹਿਰ ਘੇਰਨ ਘੇਰਨ ਦੀ ਸਾਡੀ ਪਲੈਨਿੰਗ ਆ, ਉਹ ਲਗਾਤਾਰ ਨਾਲ ਨਾਲ ਚੱਲਦੀ ਰਹੂਗੀ। ਤੀਸਰਾ ਰਸਤਾ ਸਾਡਾ ਸਰਕਾਰ ਨਾਲ ਗੱਲਬਾਤ ਦੇ ਰਾਹ ਵੀ ਸਾਰੇ ਖੁੱਲ੍ਹੇ ਨੇਗੇ, ਸਰਕਾਰ ਜਦੋਂ ਮਰਜ਼ੀ ਸਾਡੇ ਨਾਲ ਗੱਲਬਾਤ ਕਰਕੇ ਨਿਪਟਾ ਸਕਦੀ ਹੈ।
ਜੀ।
ਸਾਡਾ ਤਿੰਨੇ ਰਸਤੇ 'ਤੇ ਅਸੀਂ ਚੱਲ ਰਹੇ ਹਾਂ। ਹਾਈ ਕੋਰਟ ਤੋਂ ਸਾਨੂੰ ਉਮੀਦ ਆ, ਸਾਨੂੰ ਨਿਆਂਪਾਲਿਕਾ 'ਤੇ ਪੂਰਾ ਵੀ ਉਹ ਸਾਡੇ ਹੱਕ ਦੇ ਵਿੱਚ ਆਊਗਾ, ਅਤੇ ਪਰ ਜੇ ਹਾਈ ਕੋਰਟ ਤੋਂ ਅੱਗੇ ਸੁਪਰੀਮ ਕੋਰਟ ਵੀ ਹੈਗੀ ਹੈ ਜੀ, ਅਸੀਂ ਸੁਪਰੀਮ ਕੋਰਟ ਵੀ ਸਰਕਾਰ ਨੂੰ ਚੈਲੰਜ ਕਰਾਂਗੇ ਜੀ।
ਮਤਲਬ ਤੁਸੀਂ ਆਪਣਾ ਰੁਜ਼ਗਾਰ ਬਚਾਉਣ ਦੀ ਖਾਤਰ ਸੁਪਰੀਮ ਕੋਰਟ ਤੱਕ ਵੀ ਜਾ ਸਕਦੇ ਪ੍ਰਧਾਨ ਜੀ, ਹੋਰ ਕਿਹੜੀਆਂ ਕਿਹੜੀਆਂ ਮੰਗਾਂ ਨੇ?
ਜਾ ਸਕਦੇ ਹਾਂ ਜੀ।
ਬੜੇ ਲੰਮੇ ਸਮੇਂ ਤੋਂ ਬਤੌਰ ਪ੍ਰੈਸ ਰਿਪੋਰਟਰ ਅਸੀਂ ਤੁਹਾਡੇ ਜਿਹੜੇ ਧਰਨੇ, ਤੁਹਾਡੇ ਸੰਘਰਸ਼ ਨੂੰ ਕਵਰੇਜ ਕਰਦੇ ਹਾਂ। ਡਿਪੂ ਹੋਲਡਰ ਪੰਜਾਬ ਦਾ ਬੜੇ ਲੰਮੇ ਸਮੇਂ ਤੋਂ ਇੱਕ ਤਰੀਕੇ ਨਾਲ ਸਰਕਾਰ ਜਿਹਦੀ ਮਰਜ਼ੀ ਰਹੀ ਹੋਵੇ, ਧਰਨੇ, ਮੁਜ਼ਾਹਰੇ, ਜਿੰਦਾਬਾਦ ਮੁਰਦਾਬਾਦ ਕਰਦਾ ਆ ਰਿਹਾ। ਪੰਜਾਬ ਦੇ ਗੁਆਂਢੀ ਸੂਬਿਆਂ ਦੇ ਵੀ ਹਾਲਾਤ ਹੈਗੇ ਨੇ ਜਾਂ ਤੁਹਾਡੇ ਨਾਲੋਂ ਚੰਗੇ ਨੇ?
ਦੇਖੋ, ਪੂਰੇ ਭਾਰਤ ਦੇ ਵਿੱਚ ਜਿਹੜੀ ਕਣਕ ਵੰਡੀ ਜਾ ਰਹੀ ਹੈ, ਪੰਜਾਬ ਦੀ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ।
ਹੂੰ
ਅਸੀਂ ਕੰਮ ਕਰ ਰਹੇ ਹਾਂ, ਜਿਹੜੀ ਕਣਕ ਵੰਡ ਰਹੇ ਹਾਂ ਸੈਂਟਰ ਗੌਰਮੈਂਟ ਦੀ ਵੰਡ ਰਹੇ ਹਾਂ। ਦੂਜੇ ਸੂਬਿਆਂ ਦੇ ਵਿੱਚ ਕੀ ਹੈ, ਸਭ ਤੋਂ ਘੱਟ ਕਮਿਸ਼ਨ ਸਾਢੇ ਸੰਤਾਲੀ ਰੁਪਈਏ ਪੰਜਾਬ ਦੇ ਡਿਪੂ ਹੋਲਡਰ ਨੂੰ ਮਿਲਦੇ ਨੇ।
ਹੂੰ
ਆਪਣੇ ਗੁਆਂਢੀ ਸੂਬਿਆਂ ਦੇ ਵਿੱਚ ਦੋ ਸੌ ਰੁਪਈਏ ਕੁਆਂਟਲ ਮਿਲਦਾ, ਡੇਢ ਸੌ ਰੁਪਈਆ ਘੱਟ ਸਾਨੂੰ ਮਿਲਦਾ।
ਅੱਛਾ,
ਗੁਜਰਾਤ ਦੇ ਵਿੱਚ ਵੀਹ ਹਜ਼ਾਰ ਰੁਪਈਆ ਤਨਖਾਹ ਮਿਲ ਰਹੀ ਹੈ ਡਿਪੂ ਹੋਲਡਰਾਂ ਨੂੰ।
ਡਿਪੂ ਹੋਲਡਰ ਨੂੰ। ਹੂੰ
ਤਾਮਿਲਨਾਡੂ ਦੇ ਵਿੱਚ ਤੀਹ ਪੈਂਤੀ ਹਜ਼ਾਰ ਤਨਖਾਹ ਮਿਲ ਰਹੀ ਹੈ।
ਹੂੰ
ਸਭ ਤੋਂ ਘੱਟ ਅਤੇ ਪੰਜਾਬ ਦੇ ਡਿਪੂ ਹੋਲਡਰਾਂ ਨਾਲ ਧੱਕਾ ਹੋ ਰਿਹਾ। ਸਾਢੇ ਸੰਤਾਲੀ ਰੁਪਈਏ ਸਾਨੂੰ ਕੁਆਂਟਲ ਦੇ ਮਿਲਦੇ ਨੇ। ਕੰਡੇ ਰਸਤੇ 'ਚ ਖੋ ਗਏ, ਕਿੱਥੇ ਵੇਚ ਗਏ, ਕੀ ਕਰ ਗਏ, ਪਤਾ ਨਹੀਂ ਕਿੱਧਰ ਨੂੰ ਲੈ ਗਏ।
ਹੂੰ
ਜਿਹੜੀ ਪੰਜਾਬ ਸਰਕਾਰ ਹੈ ਉਹ ਇੱਕ ਡਿਪੂ ਹੋਲਡਰਾਂ 'ਤੇ ਇੰਨੀ ਹਾਵੀ ਹੈ, ਕਿਉਂਕਿ ਜਿਹੜਾ ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ ਉਹ ਆਪਦੇ ਚਹੇਤਿਆਂ ਨੂੰ ਦੇ ਰਹੀ ਹੈ।
ਹੂੰ ਹੂੰ
ਕਣਕ ਮਹੀਨੇ ਦੀ ਮਹੀਨੇ ਹੋਵੇ, ਹਰੇਕ ਡਿਪੂ ਹੋਲਡਰ ਨੂੰ ਮਸ਼ੀਨ ਮਿਲਣੀ ਚਾਹੀਦੀ ਹੈ, ਦੂਜਿਆਂ ਸੂਬਾ ਵਾਂਗ ਸਾਨੂੰ ਤਨਖਾਹ ਮਿਲਣੀ ਚਾਹੀਦੀ ਹੈ।
ਹੂੰ
ਜਿਹੜੀਆਂ ਸਾਡੀਆਂ ਮੰਗਾਂ ਨੇਗੀਆਂ, ਨਾ ਕਿਸੇ ਪਿਛਲੀ ਸਰਕਾਰ ਨੇ ਸੁਣੀਆਂ ਨੇ, ਨਾ ਇਹ ਸਰਕਾਰ ਨੇ ਸੁਣੀਆਂ ਨੇ।
ਹੂੰ
ਇਹ ਸਰਕਾਰ ਤਾਂ ਸਾਡਾ ਸਭ ਰੁਜ਼ਗਾਰ ਹੀ ਖਤਮ ਕਰਨ ਜਾ ਰਹੀ ਹੈ।
ਹੂੰ
ਉਹਨਾਂ ਨੇ ਸਾਡਾ ਰੁਜ਼ਗਾਰ ਨਹੀਂ ਖਤਮ ਕਰਿਆ, ਸਾਡੀਆਂ ਮੰਗਾਂ ਨਹੀਂ ਮੰਨੀਆਂ।
ਜੀ। ਹਾਲਾਂਕਿ ਇਹ ਬਦਲਾਅ ਲਿਆਉਣ ਦੇ ਵਿੱਚ ਮੁਲਾਜ਼ਮਾਂ ਦੇ ਵਾਂਗ, ਮਜ਼ਦੂਰਾਂ ਦੇ ਵਾਂਗ ਡਿਪੂ ਹੋਲਡਰਾਂ ਨੇ ਵੀ ਅਹਿਮ ਭੂਮਿਕਾ ਨਿਭਾਈ।
ਅਸੀਂ
ਤੁਸੀਂ ਤੁਸੀਂ ਮੰਨ ਕੇ ਹਟੇ ਹੋ ਪਹਿਲਾਂ ਕਿ ਤੁਸੀਂ ਵੀ ਵੋਟ ਪਾਈ।
ਮੈਂ ਵੋਟ ਪਾਈ ਨਹੀਂ, ਮੈਂ ਆਪਦੀਆਂ ਦੋ ਗੱਡੀਆਂ ਇਹਨਾਂ ਦੇ ਵੋਟਾਂ ਪਵਾਉਣ ਖਾਤਰ ਪੂਰੇ ਪੰਜਾਬ 'ਚ ਗਿਆ, ਮੇਰੀਆਂ ਦੋ ਗੱਡੀਆਂ ਫੁੱਟ ਗਈਆਂ।
ਹੂੰ ਹੂੰ
ਵੀ ਬਦਲਾਅ ਲਿਆਉਣਾ ਹੈ, ਪੰਜਾਬ ਸਰਕਾਰ ਸਾਡੀ ਤਨਖਾਹ ਲਾਊਗੀ, ਕਿਉਂਕਿ ਜਿਹੜਾ ਅੱਜ ਖਜ਼ਾਨਾ ਮੰਤਰੀ ਨੇ ਉਹ ਸਾਡੀ ਮੀਟਿੰਗ ਦੇ ਵਿੱਚ ਵੋਟਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕਰਕੇ ਗਏ ਤੇਗੇ ਵੀ ਤੁਹਾਡੀ ਤਨਖਾਹ ਲੱਗਣੀ ਚਾਹੀਦੀ ਹੈ।
ਹੂੰ
ਮੇਰੀਆਂ ਪੰਜ ਸੱਤ ਮੀਟਿੰਗਾਂ ਉਹਨਾਂ ਦੇ ਚੰਡੀਗੜ੍ਹ ਦਫ਼ਤਰ 'ਚ ਵੀ ਹੋਈਆਂ, ਉਹ ਅਸੀਂ ਕਹਿੰਦੇ ਤੁਹਾਡੇ ਹੱਕ 'ਚ ਹਾਂ।
ਹੂੰ ਹੂੰ
ਸਾਨੂੰ ਪੂਰਾ ਯਕੀਨ ਸੀ ਵੀ ਬਦਲਾਅ ਆਊਗਾ, ਡਿਪੂ ਹੋਲਡਰਾਂ ਦੀ ਜਿਹੜੀ ਤਨਖਾਹ ਹੈ ਉਹ ਲੱਗੂਗੀ। ਜਿਵੇਂ ਦੂਜੇ ਮੁਲਾਜ਼ਮ ਪੰਜਾਬ ਦੇ ਵਿੱਚ ਵਧੀਆ ਰੋਟੀ ਖਾਂਦੇ ਨੇ, ਵਧੀਆ ਆਪਣੇ ਜਵਾਕ ਪਾਲਦੇ ਨੇ, ਅਸੀਂ ਵੀ ਪਾਲਾਂਗੇ।
ਹੂੰ
ਪਰ ਸਾਡੇ ਨਾਲ ਜਿਹੜਾ ਧੱਕਾ ਹੋਇਆ, ਅਸੀਂ ਚੌਵੀ 'ਚ ਅਤੇ ਸਤਾਈ 'ਚ ਸਬਕ ਸਿਖਾਵਾਂਗੇ, ਜਾਂ ਜਿਹੜੀਆਂ ਜ਼ਮਾਨਤਾਂ ਨੇ ਇਹਨਾਂ ਦੀਆਂ ਜ਼ਬਤ ਕਰਾ ਕੇ ਮੁੜਾਂਗੇ।
ਹੂੰ
ਦੂਜੀ ਗੱਲ ਇਹ ਹੈ, ਸਾਨੂੰ ਪੂਰਾ ਯਕੀਨ ਹੈ ਮਾਨਯੋਗ ਹਾਈ ਕੋਰਟ 'ਤੇ।
ਹੂੰ।
ਅਸੀਂ ਜਿੱਤ ਕੇ ਮੁੜਾਂਗੇ, ਪਹਿਲਾਂ ਵੀ ਜਿੱਤ ਕੇ ਮੁੜੇ ਹਾਂ, ਜਿੱਤ ਕੇ ਮੁੜਾਂਗੇ। ਜਿਹੜੀਆਂ ਸਾਡੀਆਂ ਮੰਗਾਂ ਨੇਗੀਆਂ ਉਹਦੇ ਸੰਬੰਧ 'ਚ ਅਸੀਂ ਧੂਰੀ ਚਾਹੇ ਸਾਨੂੰ ਪੱਕਾ ਧਰਨਾ ਲਾਉਣਾ ਪੈ ਜੇ, ਪਰ ਇਹ ਸਰਕਾਰ ਦੇ ਵਿੱਚ ਮਨਾ ਕੇ ਹਟਾਂਗੇ।
ਹੂੰ
ਅਸੀਂ ਭਗਵੰਤ ਮਾਨ ਜਿੱਥੇ ਮਰਜ਼ੀ ਭੱਜ ਲਏ, ਚਾਹੇ ਸਾਡੇ ਤੋਂ ਦੂਰ ਵਗ ਜੇ, ਪਰ ਜਿਹੜੀਆਂ ਮੰਗਾਂ ਨੇ ਜ਼ਿਆਦਾ ਸਰਕਾਰ ਤੁੜਾ ਕੇ ਹਟਾਂਗੇ।
ਯਾਨੀ ਇੱਕ ਗੱਲ ਕਨਫਰਮ ਆ ਕਿ ਤੁਸੀਂ ਪੰਜਾਬ ਸਰਕਾਰ ਦੀ ਘਰ ਘਰ ਆਟਾ ਦੇਣ ਦੀ ਯੋਜਨਾ ਨੂੰ ਕਿਸੇ ਤਰੀਕੇ ਦੇ ਨਾਲ ਨਹੀਂ ਮੰਨੋਗੇ?
ਇੱਕ ਵੀ ਥੈਲੀ, ਮੇਰਾ ਖੁੱਲ੍ਹਾ ਚੈਲੰਜ ਹੈ।
ਹੂੰ
ਪਹਿਲੀ ਗੱਲ ਤਾਂ ਸਾਨੂੰ ਹਾਈ ਕੋਰਟ ਦੀ ਯਕੀਨ ਹੈ ਪੂਰਾ, ਸਾਨੂੰ ਪੂਰਾ ਯਕੀਨ ਹੈ ਅਤੇ ਪਹਿਲਾਂ ਵੀ ਅਸੀਂ ਜਿੱਤ ਕੇ ਆਏ ਹਾਂ ਅਤੇ ਜਿੱਤ ਕੇ ਆਵਾਂਗੇ। ਪਰ ਦੂਜੀ ਚੇਤਾਵਨੀ ਇਹ ਵੀ ਹੈ, ਸਾਨੂੰ ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਪਰ ਜਿਹੜੇ ਪੌਣੇ ਦੋ ਕਰੋੜ ਮੈਂਬਰ ਵਿੱਚ ਹੀ ਡੀਪੂ ਵਿੱਚ ਹੀ ਚੱਕੀ, ਉਹਨਾਂ ਦਾ ਰੁਜ਼ਗਾਰ ਨਹੀਂ ਖੋਹਣ ਦੇਵਾਂਗੇ।
ਹੂੰ
ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਪਰ ਜਿਹੜਾ ਆਟੇ ਦੀ ਇੱਕ ਵੀ ਥੈਲੀ ਅਸੀਂ ਨਹੀਂ ਵੰਡਣ ਦੇਵਾਂਗੇ।
ਸੋ ਦੋਸਤੋ, ਇਹ ਮੇਰੇ ਨਾਲ ration depot holder federation Punjab ਦੇ ਪ੍ਰਧਾਨ ਸੁਖਵਿੰਦਰ ਸਿੰਘ ਕਾਂਝਲਾ ਤੇ ਜੁਆਇੰਟ ਸੈਕਟਰੀ ਬਿੰਦਰ ਸਿੰਘ ਉਗੋਕੇ, ਦੋਵੇਂ ਆਗੂਆਂ ਨੇ ਪੰਜਾਬ ਦੇ ਡਿਪੂ ਹੋਲਡਰਾਂ ਦੀ ਖਾਤਰ ਵੱਡੀ ਜਥੇਬੰਦੀ ਹੈ ਜਿਹੜੀ ਡਿਪੂ ਹੋਲਡਰਾਂ ਦਾ ਰੁਜ਼ਗਾਰ ਬਚਾਉਣ ਦੀ ਖਾਤਰ, ਉਹਨਾਂ ਦੇ ਬੱਚਿਆਂ ਦੀ ਖਾਤਰ, ਉਹਨਾਂ ਦਾ ਕਾਰੋਬਾਰ ਬਚਾਉਣ ਦੀ ਖਾਤਰ ਮੁੱਢਲੇ ਮੁਹਾਜ਼ 'ਤੇ ਲੜਦੇ ਨੇ ਧਰਨੇ ਮੁਜ਼ਾਹਰਿਆਂ ਦੇ ਰਾਹੀਂ ਵੀ, ਅਤੇ ਅੱਜ ਕੱਲ੍ਹ ਕਾਨੂੰਨੀ ਮੁਹਾਜ਼ 'ਤੇ ਵੀ ਹਾਈ ਕੋਰਟ ਦੇ ਵਿੱਚ ਲੜਾਈ ਇਸ ਜਥੇਬੰਦੀ ਵੱਲੋਂ ਡਿਪੂ ਹੋਲਡਰਾਂ ਦੀ ਲੜੀ ਜਾ ਰਹੀ ਆ। ਪੰਜਾਬ ਦੀ ਯੋਜਨਾ ਜਿਵੇਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ, ਘਰ ਘਰ ਆਟਾ ਦੇਣ ਦੀ ਆ, ਕਣਕ ਤੋਂ ਆਟਾ ਪਿਸਾ ਕੇ ਸਰਕਾਰ ਦੇਣਾ ਚਾਹੁੰਦੀ ਆ। ਡਿਪੂ ਹੋਲਡਰਾਂ ਨੂੰ ਡਰ ਆ ਕਿ ਇਹਦੇ ਨਾਲ ਉਹਨਾਂ ਦਾ ਰੁਜ਼ਗਾਰ ਆ ਜਿਹੜਾ ਉਹਨਾਂ ਦੇ ਡਿਪੂ ਨੇ ਉਹ ਬੰਦ ਹੋ ਜਾਣਗੇ। ਪੰਜਾਬ ਸਰਕਾਰ ਤੇ ਡਿਪੂ ਹੋਲਡਰਾਂ ਦੀ ਲੜਾਈ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਅਧੀਨ ਆ, ਜਿਹੜੀ ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਗਲੀ ਤਰੀਕ ਮੁਕੱਰਰ ਕੀਤੀ ਗਈ ਆ। ਮੇਰਾ ਖਿਆਲ ਹੈ ਕਿ ਡਿਪੂ ਹੋਲਡਰਾਂ ਦੀਆਂ ਮੰਗਾਂ, ਡਿਪੂ ਹੋਲਡਰਾਂ ਦੇ ਪ੍ਰਤੀ ਲੋਕਾਂ ਦਾ ਜਿਹੜਾ ਨਜ਼ਰੀਆ, ਨੈਗੇਟਿਵ ਨਜ਼ਰੀਆ ਬਣਿਆ ਹੋਇਆ, ਅਸੀਂ ਯਤਨ ਕੀਤਾ ਅੱਜ ਦੀ ਇਸ ਮੁਲਾਕਾਤ ਦੇ ਵਿੱਚ ਕਿ ਉਹਨੂੰ ਵੀ ਕਾਫੀ ਹੱਦ ਤੱਕ ਖੋਲ੍ਹ ਕੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ ਕਿ ਬਾਹਰੋਂ ਵੇਖਣ ਨੂੰ ਕੁਝ ਹੋਰ ਲੱਗਦਾ, ਆਮ ਤੌਰ 'ਤੇ ਡਿਪੂ ਹੋਲਡਰਾਂ ਨੂੰ ਕਸੂਰਵਾਰ ਮੰਨਿਆ ਜਾਂਦਾ। ਮੇਰਾ ਖਿਆਲ ਅੱਜ ਦੀ ਇਸ ਗੱਲਬਾਤ ਦੇ ਵਿੱਚ ਲਾਭਪਾਤਰੀਆਂ ਨੂੰ, ਆਮ ਲੋਕਾਂ ਨੂੰ ਕਾਫੀ ਸਪਸ਼ਟ ਹੋ ਜਾਵੇਗਾ ਕਿ ਸਾਰਾ ਕੁਝ, ਸਾਰਾ ਕਸੂਰ ਡਿਪੂ ਹੋਲਡਰਾਂ ਦੀ ਸਾਰੀ ਜਮਾਤ ਦਾ ਨਹੀਂ ਹੈ। ਕੁਝ ਕੁ ਲੋਕ ਹੁੰਦੇ ਨੇ ਜਿਹੜੇ ਅਫਸਰਸ਼ਾਹੀ ਦੀ ਮਿਲੀ ਭੁਗਤ ਦੇ ਨਾਲ ਆਪਣੇ ਹਿੱਤਾਂ ਦੀ ਖਾਤਰ, ਲਾਲਚੀ ਹਿੱਤਾਂ ਦੀ ਖਾਤਰ ਪੂਰੀ ਜਮਾਤ ਨੂੰ ਬਦਨਾਮ ਕਰ ਦਿੰਦੇ ਨੇ। ਉਮੀਦ ਹੈ ਕਿ ਇਹ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਟਿੱਪਣੀਆਂ ਦੇ ਵਿੱਚ ਤੁਹਾਡੀਆਂ ਰਾਏ ਜਿਹੜੀ ਉਹਦੀ ਸਾਨੂੰ ਉਡੀਕ ਰਹੇਗੀ। ਇਸ ਤਰ੍ਹਾਂ ਦੀਆਂ ਹੋਰ ਮੁਲਾਕਾਤਾਂ ਲੈ ਕੇ ਅਸੀਂ ਤੁਹਾਡੇ ਰੂਬਰੂ ਹੁੰਦਾ ਰਹ ਹੁੰਦੇ ਰਹਾਂਗੇ। ਔਰ ਮੈਨੂੰ ਦਿਓ ਇਜਾਜ਼ਤ। ਕਾਂਝਲਾ ਸਾਹਿਬ ਤੁਹਾਡਾ ਅਤੇ ਉਗੋਕੇ ਸਾਹਿਬ ਤੁਹਾਡਾ ਜਿਹੜਾ ਇਹ ਸਾਰੀ ਗੱਲਬਾਤ ਖੋਲ੍ਹ ਕੇ ਰੱਖਣ ਦੀ ਖਾਤਰ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਦੋਸਤੋ, ਇਸ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਹੁਣ ਦਿਓ ਇਜਾਜ਼ਤ। ਬਹੁਤ ਹੀ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।